ਵੀ ਬ੍ਰੈਸਟ ਕੈਂਸਰ ਹੈ ਕੀ ਚੀਜ਼, ਲੇਡੀਜ਼ 'ਚ ਇੰਨਾ ਕਾਮਨ ਹੋ ਚੁੱਕੀ ਹੈ ਬਿਮਾਰੀ?
ਕੈਂਸਰ ਮਤਲਬ ਕਿ ਜਿਹੜੇ ਕਿ ਆਪਣੇ ਐਬਨੋਰਮਲ ਸੈੱਲ ਨੇ, ਜਦੋਂ ਉਹ ਤੇਜ਼ੀ ਨਾਲ ਵਧਣਾ ਸ਼ੁਰੂ ਹੋ ਜਾਂਦੇ ਨੇ ਤਾਂ ਅਸੀਂ ਉਹਨੂੰ ਕੈਂਸਰ ਕਹਿੰਦੇ ਹਾਂ ਸਿੰਪਲ ਭਾਸ਼ਾ ਦੇ ਵਿੱਚ। ਅਗਰ ਇਹੀ ਚੀਜ਼ ਬ੍ਰੈਸਟ ਦੇ ਵਿੱਚ ਹੁੰਦੀ ਹੈ ਤਾਂ ਅਸੀਂ ਇਹਨੂੰ ਬ੍ਰੈਸਟ ਕੈਂਸਰ ਕਹਿੰਦੇ ਹੈਗੇ ਆ। ਗਲੋਬਲ ਅੰਕੜੇ ਦੀ ਮੈਂ ਗੱਲ ਕਰਾਂ ਤਾਂ ਅੱਠ ਵਿੱਚੋਂ ਇੱਕ ਮਹਿਲਾ ਨੂੰ ਲਾਈਫ ਟਾਈਮ ਰਿਸਕ ਹੈਗਾ ਬ੍ਰੈਸਟ ਕੈਂਸਰ ਹੋਣ ਦਾ। ਬੱਚੇ ਨੂੰ ਫੀਡ ਨਹੀਂ ਕਰ ਰਹੇ ਹੈਗੇ, ਜਿਹੜਾ ਸਾਡਾ ਖਾਣ ਪੀਣ ਹੈਗਾ, ਓਬੈਸਿਟੀ ਹੋ ਰਹੀ ਹੈ। ਓਬੈਸਿਟੀ ਅਗੇਨ ਇੱਕ ਕਾਰਨ ਬਣਦਾ ਜਾ ਰਿਹਾ ਕਿ ਜਿਹੜਾ ਬ੍ਰੈਸਟ ਕੈਂਸਰ ਨੂੰ ਪ੍ਰਮੋਟ ਕਰ ਰਿਹਾ ਹੈਗਾ।
ਜਿਹੜੇ ਅੱਜ ਕੱਲ ਅੱਜ ਕੱਲ ਜਿਹੜਾ ਖਾਣ ਪਾਨ ਹੈ, ਉਹ ਜ਼ਿਆਦਾ ਇਫੈਕਟ ਕਰ ਰਿਹਾ cancer ਨੂੰ, ਤੇ ਲੇਟ ਮੈਰਿਜ ਵੀ ਇਹਦਾ ਇੱਕ ਰੀਜ਼ਨ।
Definitely, ਤਾਂ ਬ੍ਰੈਸਟ ਕੈਂਸਰ ਦੇ ਜਿਹੜੇ ਰਿਸਕ ਹੈਗੇ ਨੇ, ਜਿਨ੍ਹਾਂ ਦੀ ਸ਼ਾਦੀ ਤੀਹ ਸਾਲ ਤੋਂ ਬਾਅਦ ਹੋਈ ਹੈ, ਬੱਚਾ ਤੀਹ ਸਾਲ ਤੋਂ ਬਾਅਦ ਹੋਇਆ, ਉਹਨਾਂ ਨੂੰ ਜ਼ਿਆਦਾ ਰਿਸਕ ਹੈਗਾ ਐਜ਼ ਕੰਪੇਅਰ ਟੂ ਜਿਨ੍ਹਾਂ ਦਾ ਬੇਬੀ ਵੀਹ ਸਾਲ ਤੋਂ ਪਹਿਲਾਂ ਹੋਇਆ ਹੈਗਾ।
ਅੱਛਾ, ਅ, ਹੁਣ ਦੇ ਜਵਾਕ ਆਉਂਦੇ ਨੇ, ਮਤਲਬ ਕੁੜੀਆਂ ਆਉਂਦੀਆਂ ਨੇ ਵੀ ਜਿਹਨੂੰ ਬ੍ਰੈਸਟ ਕੈਂਸਰ ਹੁੰਦਾ ਹੈ, ਪੁਰਾਣੇ ਵੀ?
ਮੈਮ ਅਸੀਂ ਅਸੀਂ ਜਿਵੇਂ ਅਸੀਂ ਦੇਖ ਰਹੇ ਹਾਂ ਨਾ, ਹੁਣ ਜਿਹੜਾ ਅਸੀਂ ਜਿਹੜਾ ਮੇਜਰ ਡਿਫਰੈਂਸ ਅਸੀਂ ਫੀਲ ਕਰਦੇ ਹੈਗੇ ਆ, ਉਹ ਹੈਗਾ ਏਜ ਸ਼ਿਫਟ।
ਆਪਾਂ ਮਤਲਬ ਮੈਂ ਕੁੜੀਆਂ ਤੋਂ ਵੀ ਸੁਣਿਆ ਕਿ ਮੈਨੂੰ ਪੇਨ ਹੋ ਰਿਹਾ ਬ੍ਰੈਸਟ 'ਚ, ਬਹੁਤ ਜ਼ਿਆਦਾ ਪੇਨ ਹੋ ਰਿਹਾ, ਫਿਰ ਉਸ ਤੋਂ ਬਾਅਦ ਦਸ ਕੁ ਮਿੰਟਾਂ ਬਾਅਦ ਉਹ ਠੀਕ ਹੋ ਜਾਂਦਾ ਹੈ।
ਜਿਹੜੀ ਤੁਸੀਂ ਗੱਲ ਕੀਤੀ ਕਿ ਜਿਹੜੇ ਪੀਰੀਅਡਸ ਦੇ ਤੋਂ ਪਹਿਲਾਂ ਜਿਹੜਾ ਦਰਦ ਹੁੰਦਾ ਬ੍ਰੈਸਟ 'ਚ, ਉਹ ਯੂਜੂਲੀ ਜਿਹੜਾ ਹੁੰਦਾ ਹੈਗਾ ਹਾਰਮੋਨਸ ਕਰਕੇ ਹੁੰਦਾ ਹੈਗਾ।
ਓਕੇ, ਲੇਡੀ ਸਹੀ ਗੱਲ ਨਹੀਂ ਦੱਸਦੇ, ਕਿਉਂਕਿ ਕਈ ਵਾਰੀ ਆਪਾਂ ਨੂੰ, ਕਿਉਂਕਿ ਆਪਣੇ ਦਿਮਾਗ 'ਚ ਬੈਠੇ ਹੋਏ ਵੀ ਅਗਰ ਬ੍ਰੈਸਟ ਕੈਂਸਰ ਹੈ ਤਾਂ ਮਤਲਬ ਬ੍ਰੈਸਟ ਰਿਮੂਵ ਹੀ ਹੋਊਗੀ।
ਅਸੀਂ ਪਿਛਲੇ ਦਸ ਪੰਦਰਾਂ ਸਾਲ ਤੋਂ ਅਸੀਂ ਪ੍ਰੈਕਟਿਸ ਕਰ ਰਹੇ ਹਾਂ ਕਿ ਜਿਹਦੇ ਵਿੱਚ ਅਸੀਂ ਬ੍ਰੈਸਟ ਨੂੰ ਬਚਾਉਂਦੇ ਹਾਂ, ਸਿਰਫ ਉਨੀ ਉਨੀ ਗੰਢ ਕੱਢਦੇ ਹਾਂ, ਉਹਨੂੰ ਪੂਰੀ ਛਾਤੀ ਨੂੰ ਨਹੀਂ ਕੱਢਦੇ ਹੈਗੇ।
ਘਰੇਲੂ ਨੁਕਸ ਨੁਸਖੇ ਵੀ ਯੂਜ਼ ਕੀਤੇ ਜਾ ਸਕਦੇ ਨੇ ਕੁਝ?
ਤੇ ਘਰੇਲੂ ਨੁਸਖੇ ਜਿਹੜੇ ਹੈਗੇ ਨੇ, ਅਸੀਂ ਇੱਕ ਅਸੀਂ ਇੱਕ ਜਨਰੇਸ਼ਨ ਅਸੀਂ ਪਿੱਛੇ ਚੱਲ ਜਾਈਏ ਤਾਂ ਅਸੀਂ ਆਈ ਪਰਸਨਲੀ ਫੀਲ ਕਿ ਅਸੀਂ ਇਹਦੇ ਕੈਂਸਰ ਜਿਹੜਾ ਇੰਸੀਡੈਂਸ ਹੈਗਾ ਉਹ ਘਟਾ ਸਕਦੇ ਹਾਂ।
ਤੇ ਉਹ ਸਰਜਰੀ ਤੋਂ ਬਾਅਦ ਜਿਹੜੀ ਲੇਡੀਜ਼ ਹੈ, ਉਹ ਫੀਡ ਕਰਵਾ ਸਕਦੀ ਹੈ ਬੱਚੇ ਨੂੰ ਵਾਪਸ? ਸਤਿ ਸ਼੍ਰੀ ਅਕਾਲ ਜੀ, SadeAala Radio ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸ਼ਾਇਨਾ। ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲ ਕਰਾਂਗੇ, ਉਹ ਵਿਸ਼ੇ ਤੇ ਗੱਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਿਆ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਇੱਕ ਬਿਮਾਰੀ ਹੈ ਜਿਹੜੀ ਲੇਡੀਜ਼ ਲਈ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਹੈ। ਉਹ ਬਿਮਾਰੀ ਦਾ ਨਾਮ ਹੈ ਬ੍ਰੈਸਟ ਕੈਂਸਰ, ਜੋ ਲੇਡੀਜ਼ ਲਈ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਆ। ਕੀ ਆ ਬ੍ਰੈਸਟ ਕੈਂਸਰ, ਕਿਵੇਂ ਉਹ ਤੋਂ ਬਚਿਆ ਜਾ ਸਕਦਾ ਹੈ, ਇਹ ਸਾਰੀ ਜਾਣਕਾਰੀ ਲੈਣ ਦੇਣ ਲਈ ਸਾਡੇ ਨਾਲ ਡਾਕਟਰ ਨਵਲ ਬੰਸਲ ਜੀ ਇੱਥੇ ਮੌਜੂਦ ਮੌਜੂਦ ਹੈ। ਆਪਾਂ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਆਖਿਰ ਬ੍ਰੈਸਟ ਕੈਂਸਰ ਕੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਸਰ, ਸਭ ਤੋਂ ਪਹਿਲਾਂ ਆਪਾਂ ਜਿਹੜੀ ਬ੍ਰੈਸਟ ਕੈਂਸਰ ਦੀ ਗੱਲ ਕਰ ਰਹੇ ਹਾਂ, ਵੀ ਬ੍ਰੈਸਟ ਕੈਂਸਰ ਹੈ ਕੀ ਚੀਜ਼, ਲੇਡੀਜ਼ 'ਚ ਇੰਨਾ ਕਾਮਨ ਹੋ ਚੁੱਕੀ ਹੈ ਬਿਮਾਰੀ?
ਅ, ਅਗਰ ਆਪਾਂ ਕੋਈ ਵੀ ਕੈਂਸਰ ਦੀ ਗੱਲ ਕਰੀਏ ਤਾਂ ਕੈਂਸਰ ਹੈ ਕੀ ਚੀਜ਼? ਆਪਣਾ ਜਿਹੜਾ ਸਰੀਰ ਹੈਗਾ ਉਹ ਛੋਟੇ ਛੋਟੇ ਸੈਲਸ ਦਾ ਬਣਿਆ ਹੋਇਆ। ਜਦੋਂ ਉਹ ਸੈੱਲ ਡਿਵਾਈਡ ਹੋ ਕੇ ਇੱਕ ਤੋਂ ਦੋ ਸੈੱਲ ਬਣਦੇ ਨੇ ਤਾਂ ਦੋ ਤੋਂ ਚਾਰ ਸੈੱਲ ਬਣਦੇ ਨੇ, ਤਾਂ ਇਦਾਂ ਦੇ ਪ੍ਰੋਸੈਸ ਦੇ ਦੌਰਾਨ ਕੁਝ ਸੈੱਲਸ ਡੈਮੇਜ ਹੋ ਜਾਂਦੇ ਨੇ, ਜਿਹੜੇ ਕਿ ਸਾਡੇ ਬਾਡੀ ਦੇ ਮੈਕੈਨਿਜ਼ਮ ਦੇ ਰਾਹੀਂ ਉਹਨੂੰ ਟੇਕ ਕੇਅਰ ਕੀਤਾ ਜਾਂਦਾ ਹੈ।
ਅੱਛਾ।
ਜਦੋਂ ਉਹ ਡੈਮੇਜ ਸੈੱਲ ਜਿਹੜੇ ਹੁੰਦੇ ਨੇ ਮਲਟੀਪਲਾਈ ਕਰਨਾ ਸ਼ੁਰੂ ਕਰ ਦਿੰਦੇ ਨੇ, ਦੋ ਤੋਂ ਚਾਰ, ਚਾਰ ਤੋਂ ਅੱਠ, ਉਹ ਇੱਕ ਗੱਠ ਜਾਂ ਅਸੀਂ ਕਹਿੰਦੇ ਕੈਂਸਰ ਦਾ ਰੂਪ ਲੈ ਲੈਂਦੇ ਨੇ। ਕੈਂਸਰ ਮਤਲਬ ਕਿ ਜਿਹੜੇ ਕਿ ਆਪਣੇ ਐਬਨੋਰਮਲ ਸੈੱਲ ਨੇ, ਜਦੋਂ ਉਹ ਤੇਜ਼ੀ ਨਾਲ ਵਧਣਾ ਸ਼ੁਰੂ ਹੋ ਜਾਂਦੇ ਨੇ ਤਾਂ ਅਸੀਂ ਉਹਨੂੰ ਕੈਂਸਰ ਕਹਿੰਦੇ ਹਾਂ ਸਿੰਪਲ ਭਾਸ਼ਾ ਦੇ ਵਿੱਚ। ਅਗਰ ਇਹੀ ਚੀਜ਼ ਬ੍ਰੈਸਟ ਦੇ ਵਿੱਚ ਹੁੰਦੀ ਹੈ ਤਾਂ ਅਸੀਂ ਇਹਨੂੰ ਬ੍ਰੈਸਟ ਕੈਂਸਰ ਕਹਿੰਦੇ ਹੈਗੇ ਆ।
ਇਹ ਅੱਜ ਦੀ ਡੇਟ 'ਚ ਬਹੁਤ ਕਾਮਨ ਹੋ ਗਿਆ ਹੈ। ਪਹਿਲਾਂ ਅਸੀਂ ਦੇਖਦੇ ਸੀ ਅਕਸਰ ਔਰਤਾਂ ਦੇ ਵਿੱਚ ਜਿਹੜਾ ਸਰਵਿਕਸ ਦਾ ਕੈਂਸਰ ਹੈਗਾ, ਉਹ ਸਾਰਿਆਂ ਨਾਲੋਂ ਕਾਮਨ ਕੈਂਸਰ ਸੀਗਾ, ਬਟ ਹੁਣ ਇਹਦੀ ਜਗ੍ਹਾ ਜਿਹੜੀ ਹੈਗੀ ਹੈ ਬ੍ਰੈਸਟ ਕੈਂਸਰ ਨੇ ਲੈ ਲਈ ਹੈਗੀ ਹੈ।
ਹੂੰ ਹੂੰ
ਗਲੋਬਲ ਅੰਕੜੇ ਦੀ ਮੈਂ ਗੱਲ ਕਰਾਂ ਤਾਂ ਅੱਠ ਵਿੱਚੋਂ ਇੱਕ ਮਹਿਲਾ ਨੂੰ ਲਾਈਫ ਟਾਈਮ ਰਿਸਕ ਹੈਗਾ ਬ੍ਰੈਸਟ ਕੈਂਸਰ ਹੋਣ ਦਾ।
ਹੂੰ
ਤਾਂ ਮਤਲਬ it's very becoming ਬਹੁਤ ਕਾਮਨ ਹੋ ਰਿਹਾ ਇਹ ਬ੍ਰੈਸਟ ਕੈਂਸਰ।
ਰੀਜ਼ਨ ਕੀ ਹੋ ਸਕਦੇ ਆ ਸਰ ਇਹਦੇ?
ਅਸੀਂ ਅਗਰ ਗੱਲ ਕਰੀਏ ਕਿ ਕਿਉਂ ਬ੍ਰੈਸਟ ਕੈਂਸਰ ਇੰਨਾ ਕਾਮਨ ਹੋ ਰਿਹਾ ਹੈਗਾ, ਤੇ ਇਹਦੇ ਅਸੀਂ ਜੇ ਕਾਰਨਾਂ ਨੂੰ ਅਸੀਂ ਡਿਵਾਈਡ ਕਰੀਏ ਤਾਂ ਦੋ ਮੇਨ ਕਾਰਨ ਹੁੰਦੇ ਨੇ। ਇੱਕ ਹੁੰਦਾ ਹੈਗਾ ਕਿ ਜਿਹਨੂੰ ਅਸੀਂ ਹੈਰੀਡਿਟਰੀ ਕਹਿੰਦੇ ਆ ਜਾਂ ਜੈਨੇਟਿਕ, ਕਿ ਜਿਹੜੇ ਸਾਡੇ ਜੀਨ ਦੇ ਥਰੂ ਆਉਂਦਾ ਹੈਗਾ, ਜਿਵੇਂ ਕਿਸੇ ਦੇ ਮਦਰ ਨੂੰ ਹੈਗਾ, ਮਾਸੀ ਨੂੰ ਹੈਗਾ ਜਾਂ ਕਿਸੇ ਹੋਰ ਫੈਮਿਲੀ 'ਚ ਕੈਂਸਰ ਹੈਗਾ। ਤਾਂ Genetic definitely.
ਮਤਲਬ ਜੈਨੇਟਿਕ ਵੀ ਹੋ ਸਕਦੀ ਹੈ? Okay.
ਦੋ ਰੀਜ਼ਨ ਹੋ ਸਕਦੇ ਨੇ, ਇੱਕ ਹੁੰਦਾ ਜੈਨੇਟਿਕ ਤੇ ਦੂਜਾ ਹੁੰਦਾ ਐਕਵਾਇਰਡ। ਐਕਵਾਇਰਡ ਜਿਹੜੇ ਅਸੀਂ ਆਪਣੇ ਲਾਈਫ ਟਾਈਮ ਨਾਲ ਐਕਵਾਇਰ ਕਰਦੇ ਹਾਂ ਸਾਡੇ ਖਾਣ ਪਾਨ ਜਾਂ ਹੋਰ ਚੀਜ਼ਾਂ ਨਾਲ।
ਹੂੰ
ਜੈਨੇਟਿਕ ਜਿਵੇਂ ਮੈਂ ਦੱਸਿਆ ਕਿ ਕਿਸੇ ਮਦਰ, ਮਾਸੀ ਜਾਂ ਕਿਸੇ ਹੋਰ ਫੈਮਿਲੀ 'ਚ ਹੈਗਾ ਕੈਂਸਰ, ਇੱਕ ਕਾਰਨ ਉਹ ਹੈਗਾ।
ਹੂੰ
ਦੂਸਰਾ ਹੈਗਾ ਐਕਵਾਇਰਡ। ਅਸੀਂ ਜਿਹੜਾ ਹੈਗਾ, ਜਿਹੜਾ ਸਾਡਾ ਕਲਚਰ ਹੈਗਾ, ਅਸੀਂ ਉਸ ਤੋਂ ਹਟ ਰਹੇ ਹਾਂ। ਅਸੀਂ ਜਿਹੜਾ ਸਾਡਾ ਕਲਚਰ ਹੈਗਾ, ਅਸੀਂ ਵੈਸਟਰਨ ਕਲਚਰ ਨੂੰ ਅਪਣਾ ਰਹੇ ਹਾਂ।
ਹੂੰ ਹੂੰ ਹੂੰ
ਵੈਸਟਰਨ ਕਲਚਰ ਦਾ ਮਤਲਬ ਹੈਗਾ ਕਿ ਅਸੀਂ ਅੱਗੇ ਦੇਖਦੇ ਸੀ ਜਿਹੜੀਆਂ ਮਦਰ ਹੈਗੀਆਂ ਆਪਣੇ ਬੱਚਿਆਂ ਨੂੰ ਇੱਕ ਇੱਕ ਦੋ ਦੋ ਸਾਲ ਫੀਡ ਕਰਦੀਆਂ ਸੀ। ਅੱਜ ਦੀ ਡੇਟ 'ਚ ਹਰ ਕੋਈ ਵਰਕਿੰਗ ਵੂਮਨ ਹੈਗਾ, ਸ਼ਾਦੀਆਂ ਲੇਟ ਹੋ ਰਹੀਆਂ, ਬੱਚੇ ਲੇਟ ਹੋ ਰਹੇ ਨੇ, ਬੱਚੇ ਨੂੰ ਫੀਡ ਨਹੀਂ ਕਰ ਰਹੇ ਹੈਗੇ।
ਹੂੰ
ਜਿਹੜਾ ਸਾਡਾ ਖਾਣ ਪੀਣ ਹੈਗਾ, ਓਬੈਸਿਟੀ ਹੋ ਰਹੀ ਹੈ। ਓਬੈਸਿਟੀ ਅਗੇਨ ਇੱਕ ਕਾਰਨ ਬਣਦਾ ਜਾ ਰਿਹਾ ਕਿ ਜਿਹੜਾ ਬ੍ਰੈਸਟ ਕੈਂਸਰ ਨੂੰ ਪ੍ਰਮੋਟ ਕਰ ਰਿਹਾ ਹੈਗਾ। ਹੋਰ ਕਾਰਨ ਹੈ ਸਟ੍ਰੈਸ ਹੁੰਦਾ ਜਦੋਂ ਲਾਈਫ ਦੇ ਵਿੱਚ ਡਿਊ ਟੂ ਐਨੀ ਰੀਜ਼ਨਸ, ਉਹਦੇ ਨਾਲ ਸਾਡੇ ਜਿਹੜੇ ਹਾਰਮੋਨਲ ਹੈਗੇ ਨੇ ਇਸ਼ੂਜ਼, ਉਹ ਵੀ ਆਉਂਦੇ ਨੇ। ਜਲਦੀ ਪੀਰੀਅਡ ਸ਼ੁਰੂ ਹੋ ਰਹੇ ਨੇ ਫੀਮੇਲਸ ਦੇ ਵਿੱਚ। ਅਸੀਂ ਦੇਖਦੇ ਹਾਂ ਕਿ ਅੱਜ ਦੀ ਡੇਟ 'ਚ ਬਹੁਤ ਸਾਰੀ ਲੜਕੀਆਂ ਇਹੋ ਜਿਹੇ ਹੈਗੇ ਜਿਹਨੂੰ ਨੌ ਜਾਂ ਦਸ ਸਾਲ ਤੋਂ ਵੀ ਮੈਂਸਿਸ ਸਟਾਰਟ ਹੋ ਰਹੇ ਨੇ ਜਾਂ ਪੀਰੀਅਡ ਬੰਦ ਨਹੀਂ ਹੋ ਰਹੇ। ਬਾਰਾਂ ਸਾਲ ਤੋਂ ਪਹਿਲਾਂ ਜੇ ਪੀਰੀਅਡ ਸ਼ੁਰੂ ਹੋ ਰਹੇ ਨੇ ਜਾਂ ਪਚਵੰਜਾ ਸਾਲ ਤੋਂ ਬਾਅਦ ਵੀ ਮੈਂਸਿਸ ਚੱਲ ਰਹੇ ਨੇ, ਤਾਂ ਅਗੇਨ ਇਹ ਕੁਝ ਹੈਗੀਆਂ ਨੇ ਜਿਹੜੇ ਬ੍ਰੈਸਟ ਕੈਂਸਰ ਨੂੰ ਵਧਾਵਾ ਦੇ ਰਹੀ ਹੈ। ਬਟ ਜਿਹੜਾ ਮੇਨ ਮੈਂ ਅਗੇਨ ਦੱਸਣਾ ਚਾਹਾਂਗਾ ਕਿ ਜਿਹੜਾ ਸਾਡਾ ਕਲਚਰ ਹੈਗਾ, ਅਸੀਂ ਉਸ ਤੋਂ ਹਟਦੇ ਜਾ ਰਹੇ ਹਾਂ ਤੇ ਸਾਡਾ ਜਿਹੜਾ ਲਾਈਫ ਸਟਾਈਲ ਹੈਗਾ, ਅਸੀਂ ਵੈਸਟਰਨ ਨੂੰ ਅਪਣਾਉਣ ਦੀ ਕੋਸ਼ਿਸ਼ ਦੇ ਵਿੱਚ ਕੈਂਸਰ ਨੂੰ ਵਧਾ ਰਹੇ ਹੈਗੇ ਹਾਂ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਅੱਜ ਕੱਲ੍ਹ ਅੱਜ ਕੱਲ੍ਹ ਜਿਹੜਾ ਖਾਣ ਪਾਨ ਹੈ, ਉਹ ਜ਼ਿਆਦਾ ਇਫੈਕਟ ਕਰ ਰਿਹਾ ਕੈਂਸਰ ਨੂੰ?
ਡੈਫੀਨੇਟਲੀ ਮੈਮ, ਵੈਸਟਰਨ ਕਲਚਰ 'ਚ ਖਾਣ ਪਾਨ ਵੀ ਆਉਂਦਾ, ਸਾਡਾ ਲਾਈਫ ਸਟਾਈਲ, ਜਿਹੜਾ ਸਾਡਾ ਵਰਕ ਕਲਚਰ ਹੈਗਾ, everything comes into play.
ਮਤਲਬ ਹੂੰ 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 Late marriage ਦੀ ਤੁਸੀਂ ਗੱਲ ਕਰ ਰਹੇ ਹੋ ਸਰ। ਅੱਜ ਕੱਲ੍ਹ ਤਾਂ ਹਰ ਕੋਈ ਲ- ਕੁੜੀ ਦੀ ਗੱਲ ਕਰੀਏ, ਸਾਰੇ ਸੈਟਲ ਹੋਣਾ ਚਾਹੁੰਦੇ ਆ ਵੀ ਹਾਂ, ਪਹਿਲਾਂ ਮੈਰਿਜ ਬਹੁਤ ਜਲਦੀ ਹੋ ਜਾਂਦੀ ਹੁੰਦੀ ਸੀਗੀ, ਤੇ ਲੇਟ ਮੈਰਿਜ ਵੀ ਇਹਦਾ ਇੱਕ ਰੀਜ਼ਨ ਤੁਸੀਂ ਕਹਿ ਰਹੇ ਹੋ?
ਡੈਫੀਨੇਟਲੀ ਮੈਮ, ਜਿਵੇਂ ਮੈਂ ਕਹਿ ਰਿਹਾ, ਜੇ ਅਸੀਂ ਜੇ ਸਾਡਾ ਫਸਟ ਬੇਬੀ ਜਿਹੜਾ ਹੈਗਾ ਉਹ ਵੀਹ ਸਾਲ ਤੋਂ ਪਹਿਲਾਂ ਹੁੰਦਾ ਜਾਂ ਤੀਹ ਸਾਲ ਤੋਂ ਲੇਟ ਹੁੰਦਾ, ਤੇ ਉਹ 'ਚ ਅਸੀਂ ਡਿਫਰੈਂਸ ਅਸੀਂ ਦੇਖੀਏ ਤਾਂ ਬ੍ਰੈਸਟ ਕੈਂਸਰ ਦੇ ਜਿਹੜੇ ਰਿਸਕ ਹੈਗੇ ਨੇ, ਜਿਨ੍ਹਾਂ ਦੀ ਸ਼ਾਦੀ ਤੀਹ ਸਾਲ ਤੋਂ ਬਾਅਦ ਹੋਈ ਹੈ, ਬੱਚਾ ਤੀਹ ਸਾਲ ਤੋਂ ਬਾਅਦ ਹੋਇਆ, ਉਹਨਾਂ ਨੂੰ ਜ਼ਿਆਦਾ ਰਿਸਕ ਹੈਗਾ ਐਜ਼ ਕੰਪੇਅਰ ਟੂ ਜਿਨ੍ਹਾਂ ਦਾ ਬੇਬੀ ਵੀਹ ਸਾਲ ਤੋਂ ਪਹਿਲਾਂ ਹੋਇਆ ਹੈਗਾ।
ਹੂੰ ਅੱਛਾ।
ਜਿਹੜੀ ਮਦਰ ਆਪਣੇ ਬੱਚੇ ਨੂੰ ਇੱਕ ਸਾਲ ਤੋਂ ਘੱਟ ਫੀਡ ਕਰ ਰਹੀਆਂ ਨੇ, ਉਹ ਜ਼ਿਆਦਾ ਰਿਸਕ 'ਚ ਨੇ। ਜਿਹੜੀਆਂ ਮਦਰਸ ਮੋਟੀਆਂ ਨੇ, ਮੋਟਾਪਾ ਆ ਗਿਆ ਜਿਨ੍ਹਾਂ ਨੂੰ ਡਿਊ ਟੂ, ਉਹ ਉਹਨਾਂ ਨੂੰ ਜ਼ਿਆਦਾ ਰਿਸਕ ਹੈਗਾ।
ਹੂੰ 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 ਹੂੰ
ਬ੍ਰੈਸਟ ਕੈਂਸਰ ਇੱਕ ਲਾਈਫ ਸਟਾਈਲ ਐਸੋਸੀਏਟਿਡ ਕੈਂਸਰ ਹੈ। ਅਗਰ ਮੈਂ ਗੱਲ ਕਰਾਂ ਲਾਈਫ ਸਟਾਈਲ, ਮਤਲਬ ਕਿ ਸਾਡੇ ਲਾਈਫ ਸਟਾਈਲ ਦੇ ਨਾਲ ਐਸੋਸੀਏਟਿਡ ਹੈ, ਇਸੇ ਕਰਕੇ ਇਹਦਾ ਜਿਹੜਾ ਨੰਬਰ ਹੈਗਾ ਦਿਨ ਬ ਦਿਨ ਵੱਧਦਾ ਜਾ ਰਿਹਾ।
ਠੀਕ ਹੈ। ਤੁਸੀਂ ਬਹੁਤ ਸਾਰੇ ਪੇਸ਼ੈਂਟਸ ਦੇਖੇ ਹੋਣੇ ਹਨਾ, ਤੁਸੀਂ ਕਹਿ ਰਹੇ ਹੋ ਲਾਈਫ ਸਟਾਈਲ, ਤਾਂ ਤੁਹਾਡੇ ਕੋਲ ਸਭ ਤੋਂ ਜ਼ਿਆਦਾ ਅ, ਹੁੰਦੇ ਜਵਾਕ ਆਉਂਦੇ ਨੇ, ਮਤਲਬ ਕੁੜੀਆਂ ਆਉਂਦੀਆਂ ਨੇ ਵੀ ਜਿਹਨਾਂ ਨੂੰ ਬ੍ਰੈਸਟ ਕੈਂਸਰ ਹੁੰਦਾ ਹੈ, ਪੁਰਾਣੇ ਵੀ?
ਮੈਮ, ਅਸੀਂ ਅਸੀਂ ਜਿਵੇਂ ਅਸੀਂ ਦੇਖ ਰਹੇ ਹਾਂ ਨਾ ਹੁਣ, ਜਿਹੜਾ ਅਸੀਂ ਜਿਹੜਾ ਮੇਜਰ ਡਿਫਰੈਂਸ ਅਸੀਂ ਫੀਲ ਕਰਦੇ ਹੈਗੇ ਆ, ਉਹ ਹੈਗਾ ਏਜ ਸ਼ਿਫਟ।
ਹੂੰ ਹੂੰ ਹੂੰ
ਏਜ ਸ਼ਿਫਟ ਜਿਹੜਾ India 'ਚ ਸਾਰਿਆਂ ਨਾਲੋਂ ਤਿੰਨ ਚਾਰ ਚੀਜ਼ਾਂ ਹੈਗੀਆਂ ਜਿਹਦੇ ਵਾਸਤੇ ਅਸੀਂ ਵਰੀਡ ਹੈਗੇ ਆ। ਇੱਕ ਤਾਂ ਨੰਬਰ ਸਾਡਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈਗਾ।
ਹੂੰ ਹੂੰ ਹੂੰ
ਸੈਕਿੰਡਲੀ ਹੈਗਾ ਏਜ ਸ਼ਿਫਟ। ਏਜ ਸ਼ਿਫਟ ਮਤਲਬ ਅਸੀਂ ਪਹਿਲਾਂ ਕਹਿੰਦੇ ਸੀ ਕੈਂਸਰ ਤਾਂ ਬਜ਼ੁਰਗਾਂ ਦੀ ਬਿਮਾਰੀ ਹੈਗੀ ਹੈ, ਬਟ ਅੱਜ ਦੀ ਡੇਟ 'ਚ ਅਸੀਂ ਦੇਖ ਰਹੇ ਹਾਂ ਵੀਹ ਸਾਲ ਦੀਆਂ ਕੁੜੀਆਂ ਵੀ ਸਾਡੇ ਕੋਲ ਅਨਮੈਰਿਡ ਲੜਕੀਆਂ ਆ ਰਹੀਆਂ ਵਿਦ ਬ੍ਰੈਸਟ ਕੈਂਸਰ।
ਹੂੰ ਹੂੰ ਹੂੰ
ਤਾਂ ਇਹ ਜਿਹੜਾ ਏਜ ਸ਼ਿਫਟ ਹੋ ਰਿਹਾ ਕਿ ਜਿਹੜਾ ਪਹਿਲਾਂ ਬਜ਼ੁਰਗਾਂ ਦਾ ਕੈਂਸਰ ਅਸੀਂ ਯੰਗ ਗਰਲਸ ਦੇਖ ਰਹੇ ਹਾਂ ਜਿਹੜੇ ਕਿ ਅਨਮੈਰਿਡ ਨੇ, ਇਹ ਸਾਰਿਆਂ ਨਾਲੋਂ ਇੱਕ ਵੱਡਾ ਜਿਹੜਾ ਕੰਸਰਨਿੰਗ ਪੁਆਇੰਟ ਹੈਗਾ, ਕਿਉਂਕਿ ਜਿੰਨੀ ਜਲਦੀ ਕੈਂਸਰ ਆਉਂਦਾ ਹੈਗਾ ਉਹ ਅਕਸਰ ਤੇਜ਼ੀ ਨਾਲ ਵਧਣ ਵਾਲਾ ਕੈਂਸਰ ਹੁੰਦਾ, ਤਾਂ ਉਹ 'ਚ ਕਿਉਰ ਦੇ ਚਾਂਸਸ ਥੋੜ੍ਹੇ ਘੱਟ ਜਾਂਦੇ ਨੇ।
ਹੂੰ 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 ਹੂੰ
ਯੰਗ ਪੇਸ਼ੈਂਟ ਦੇ ਵਿੱਚ ਕੈਂਸਰ ਆਉਣਾ ਇੱਕ ਵੱਡਾ ਅਲਾਰਮਿੰਗ ਹੈਗਾ ਸਾਰਿਆਂ ਵਾਸਤੇ ਹੀ।
ਕਿਉਰ ਹੋ ਜਾਂਦਾ ਸਰ ਇਹ ਬ੍ਰੈਸਟ ਕੈਂਸਰ?
ਡੈਫੀਨੇਟਲੀ ਮੈਮ, ਅਗਰ ਕਿਉਰ ਦੀ ਗੱਲ ਕਰੀਏ, ਪੇਸ਼ੈਂਟ ਸਾਡੇ ਕੋਲ ਕਿਹੜੀ ਸਟੇਜ ਦੇ ਵਿੱਚ ਆਉਂਦਾ ਉਹ ਸਾਰਿਆਂ ਨਾਲੋਂ ਇੰਪੋਰਟੈਂਟ ਹੈਗਾ। ਜੇ ਸਾਡੇ ਕੋਲ ਪੇਸ਼ੈਂਟ ਪਹਿਲੀ ਸਟੇਜ ਦੇ ਵਿੱਚ ਆਉਂਦਾ ਹੈਗਾ ਤਾਂ ਡੈਫੀਨੇਟਲੀ ਉਹ 'ਚ ਨੱਬੇ ਪਰਸੈਂਟ ਜੜ੍ਹ ਤੋਂ ਠੀਕ ਹੋ ਜਾਂਦਾ।
ਹੂੰ
ਜੇ ਸਟੇਜ ਦੂਜੀ ਤੋਂ ਆਉਂਦਾ ਤਾਂ ਉਹ ਜਿਹੜੀ ਨੱਬੇ ਦੀ ਜਗ੍ਹਾ 'ਤੇ ਉਹ ਸੱਤਰ ਅੱਸੀ ਪਰਸੈਂਟ ਰਹਿ ਜਾਂਦਾ। ਤੀਜੀ ਸਟੇਜ ਦੇ ਵਿੱਚ ਅਗੇਨ ਪੰਜਾਹ ਸੱਠ ਪਰਸੈਂਟ ਪੇਸ਼ੈਂਟ ਠੀਕ ਹੁੰਦੇ ਨੇ।
ਹੂੰ ਓਕੇ।
ਚੌਥੀ ਸਟੇਜ 'ਚ ਅਸੀਂ ਪੇਸ਼ੈਂਟ ਨੂੰ ਜੜ੍ਹ ਤੋਂ ਠੀਕ ਨਹੀਂ ਕਰ ਪਾਉਂਦੇ, ਬਟ ਹਾਂ ਡੈਫੀਨੇਟਲੀ ਬੜੀ ਨਈ ਚੀਜ਼ਾਂ ਆ ਗਈਆਂ ਜਿਹਦੇ ਨਾਲ ਅਸੀਂ ਥੋੜ੍ਹੀ ਲਾਈਫ ਉਹਦੀ ਵਧਾ ਸਕਦੇ ਹਾਂ, ਬਟ ਪਹਿਲੀ ਸਟੇਜ ਦੇ ਵਿੱਚ ਨੱਬੇ ਪਰਸੈਂਟ ਪੇਸ਼ੈਂਟ ਜੜ੍ਹ ਤੋਂ ਠੀਕ ਹੋ ਜਾਂਦੇ ਨੇ।
ਸਟੇਜ ਸਟੇਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਚਾਰ ਸਟੇਜ ਦਾ ਕੈਂਸਰ ਹੁੰਦਾ ਮਤਲਬ ਇਹ।
ਹਾਂਜੀ
ਓਕੇ, ਤੇ ਸਰ ਲੱਛਣ ਕੀ ਹੋ ਸਕਦੇ ਨੇ ਇਹਦੇ ਸਟਾ ਮਤਲਬ ਲੱਛਣ ਤਾਂ ਤੁਸੀਂ ਦੱਸਦੇ, ਸ਼ੁਰੂਆਤੀ ਲੱਛਣ ਕੀ ਹੋ ਸਕਦੇ? ਮੰਨ ਲਓ ਕਿਸੇ ਨੂੰ ਬ੍ਰੈਸਟ ਕੈਂਸਰ ਹੋ ਗਿਆ ਤਾਂ ਸ਼ੁਰੂ 'ਚ ਉਹਨੂੰ ਕੀ ਕੀ ਫੀਲ ਹੋਊਗਾ?
ਮੈਮ, ਜਿਹੜਾ ਸਾਡੇ ਕੋਲ ਅਕਸਰ ਜਿਹੜਾ ਅਸੀਂ ਕਹਿੰਦੇ ਹਾਂ ਕਿ ਜਿਹੜੇ ਕਾਮਨ ਸਿੰਪਟਮਸ ਹੈਗੇ ਨੇ ਨਾ, ਉਹ ਹੈਗੇ ਨੇ ਲੱਛਣ ਜਿਹੜੇ ਹੈਗੇ ਨੇ ਗੰਢ ਦਾ ਹੋਣਾ। ਕਿਸੇ ਨੂੰ ਵੀ ਬ੍ਰੈਸਟ 'ਚ ਗੰਢ ਹੈਗੀ ਜਿਹਦੇ ਵਿੱਚ ਦਰਦ ਨਹੀਂ ਹੋ ਰਿਹਾ ਹੈਗਾ, ਉਹ ਸਾਰਿਆਂ ਨਾਲੋਂ ਇੰਪੋਰਟੈਂਟ ਲੱਛਣ ਹੈਗਾ। ਅਕਸਰ ਸਾਨੂੰ ਪੇਸ਼ੈਂਟ ਕਹਿੰਦੇ ਨੇ ਜੀ ਡਾਕਟਰ ਸਾਹਿਬ ਗੰਢ ਤਾਂ ਮੈਨੂੰ ਇਹ 'ਚ ਕੋਈ ਤਕਲੀਫ ਨਹੀਂ ਹੈਗੀ ਤੇ ਮੈਨੂੰ ਕੈਂਸਰ ਕਿੱਦਾਂ?
ਹੂੰ
ਜਿਸ ਗੰਢ ਦੇ ਵਿੱਚ ਦਰਦ ਨਹੀਂ ਹੈਗਾ ਸਾਨੂੰ ਉਸ ਬਾਰੇ ਜ਼ਿਆਦਾ ਚਿੰਤਾ ਕਰਨੀ ਚਾਹੀਦੀ ਹੈ। ਜਿਹਦੇ 'ਚ ਦਰਦ ਹੈਗਾ ਸਾਨੂੰ ਅਸੀਂ ਉਹਨੂੰ ਇਗਨੋਰ ਕਰ ਵੀ ਦਈਏ ਤਾਂ ਚੱਲ ਜਾਏਗਾ, ਬਟ ਜਿਹੜੀ ਗੰਢ 'ਚ ਦਰਦ ਨਹੀਂ ਹੋ ਰਿਹਾ ਉਹ ਬ੍ਰੈਸਟ ਕੈਂਸਰ ਦਾ ਸਾਰਿਆਂ ਨਾਲੋਂ ਕਾਮਨ ਲੱਛਣ ਹੈਗਾ।
ਅੱਛਾ।
ਹੋਰ ਜਿਹੜੇ ਸ਼ੁਰੂਆਤੀ ਲੱਛਣ ਜਿਵੇਂ ਤੁਸੀਂ ਕਿਹਾ ਹੈਗਾ ਕਿਸੇ ਨਿੱਪਲ ਦੇ ਵਿੱਚੋਂ ਪਾਣੀ ਦਾ ਆਉਣਾ ਜਾਂ ਚਮੜੀ ਦੇ ਉੱਪਰ ਨਿਸ਼ਾਨ ਹੋ ਜਾਣਾ ਜਾਂ ਕੋਈ ਅਲਸਰ ਹੋ ਜਾਣਾ ਜਾਂ ਆਰਮਪਿਟ ਦੇ ਨੀਚੇ ਕੋਈ ਲੰਪ ਦਾ ਆਉਣਾ, ਇਹ ਕੁਛ ਅਗੇਨ ਲੱਛਣ ਹੋ ਸਕਦੇ ਨੇ ਬ੍ਰੈਸਟ ਕੈਂਸਰ ਦੇ।
ਹੂੰ
ਬਟ ਜਿਹੜਾ ਸਾਰਿਆਂ ਨਾਲੋਂ ਕਾਮਨ ਲੱਛਣ ਹੈਗਾ, ਮੈਂ ਫੇਰ ਇੱਕ ਵਾਰ ਕਹਿਣਾ ਚਾਹਾਂਗਾ, ਪੇਨਲੈਸ ਲੰਪ, ਗੰਢ ਜਿਹਦੇ ਵਿੱਚ ਦਰਦ ਨਹੀਂ ਹੈਗਾ, ਉਹ ਸਾਰਿਆਂ ਨਾਲੋਂ ਮੇਨ ਲੱਛਣ ਹੈਗਾ।
ਹੂੰ
ਇਸ ਭਰਮ 'ਚ ਨਾ ਰਹੋ ਕਿ ਸਾਨੂੰ ਦਰਦ ਨਹੀਂ ਹੈਗਾ, ਕੋਈ ਤਕਲੀਫ ਨਹੀਂ ਹੈਗੀ, ਕਿਉਂਕਿ ਜਿਹੜੇ ਸ਼ੁਰੂਆਤੀ ਕੈਂਸਰ ਹੁੰਦੇ ਨੇ, ਸ਼ੁਰੂਆਤ ਸਟੇਜ ਵਨ ਜਾਂ ਸਟੇਜ ਟੂ ਦੇ ਵਿੱਚ, ਉਹਦੇ ਵਿੱਚ ਅਕਸਰ ਪੇਸ਼ੈਂਟ ਨੂੰ ਕੋਈ ਤਕਲੀਫ ਨਹੀਂ ਹੁੰਦੀ।
ਸਰ, ਮੈਂ ਅੱਜ ਕੱਲ੍ਹ ਦੇਖਿਆ ਕਿ ਮੈਂ ਵੀ ਕੁੜੀ ਹਾਂ, ਹੈ ਨਾ, ਮੇਰੇ ਨਾਲ ਵੀ ਕੁੜੀਆਂ ਰਹਿੰਦੀਆਂ ਨੇ, ਤੇ ਆਪਾਂ ਮਤਲਬ ਮੈਂ ਕੁੜੀਆਂ ਤੋਂ ਵੀ ਸੁਣਿਆ ਕਿ ਮੈਨੂੰ ਪੇਨ ਹੋ ਰਿਹਾ ਬ੍ਰੈਸਟ 'ਚ, ਬਹੁਤ ਜ਼ਿਆਦਾ ਪੇਨ ਹੋ ਰਿਹਾ। ਫਿਰ ਉਸ ਤੋਂ ਬਾਅਦ ਦਸ ਕੁ ਮਿੰਟਾਂ ਬਾਅਦ ਉਹ ਠੀਕ ਹੋ ਜਾਂਦਾ, ਫਿਰ ਥੋੜ੍ਹੀ ਦੇਰ ਬਾਅਦ, ਦੋ ਕੁ ਦਿਨਾਂ ਬਾਅਦ ਫਿਰ ਦਰਦ ਹੋਣ ਲੱਗ ਜਾਂਦਾ। ਇਹ ਵੀ ਦਿਖਾਉਣ ਦੀ ਚੀਜ਼ਾਂ ਹੈਗੀਆਂ?
ਦੇਖੋ ਮੈਮ, ਇੱਦਾਂ ਹੈਗਾ ਨਾ, ਜੇ ਅਸੀਂ as a breast cancer surgeon ਜਿਵੇਂ ਮੈਂ ਗੱਲ ਕਰਾਂ, ਸਾਡਾ ਅਸੀਂ ਫਰਸਟ ਪ੍ਰਾਇਓਰਟੀ ਇਹ ਹੁੰਦੀ ਹੈ ਕਿ ਅਸੀਂ ਅਵੇਅਰਨੈਸ ਕ੍ਰੀਏਟ ਕਰੀਏ ਕਿ ਜਿੰਨੀ ਛੋਟੀ ਤੁਸੀਂ ਚਾਹੇ ਪ੍ਰੋਬਲਮ ਸੋਚਦੇ ਹੋ, ਤੁਹਾਨੂੰ ਹਮੇਸ਼ਾ ਕਿਸੇ ਐਕਸਪਰਟ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ, ਚਾਹੇ ਤੁਹਾਨੂੰ ਕਿੰਨੀ ਵੀ ਛੋਟੀ ਪ੍ਰੋਬਲਮ ਕਿਉਂ ਨਾ ਲੱਗ ਰਹੀ ਹੋਵੇ।
ਹੂੰ
ਜਿਹੜੀ ਤੁਸੀਂ ਗੱਲ ਕੀਤੀ ਕਿ ਜਿਹੜੇ ਪੀਰੀਅਡਸ ਦੇ ਤੋਂ ਪਹਿਲਾਂ ਜਿਹੜਾ ਦਰਦ ਹੁੰਦਾ ਬ੍ਰੈਸਟ 'ਚ, ਉਹ ਯੂਜੂਲੀ ਜਿਹੜਾ ਹੁੰਦਾ ਹੈਗਾ ਹਾਰਮੋਨਸ ਕਰਕੇ ਹੁੰਦਾ ਹੈਗਾ।
ਹੂੰ ਹੂੰ ਓਕੇ।
ਹਾਰਮੋਨਲ ਚੇਂਜਸ ਕਰਕੇ ਬ੍ਰੈਸਟ 'ਚ ਪੇਨ ਹੁੰਦਾ ਹੈਗਾ। ਮੈਂ ਜਿਵੇਂ ਪਹਿਲਾਂ ਤੁਹਾਨੂੰ ਕਿਹਾ ਹੈਗਾ, ਜਦੋਂ ਪੇਨ ਹੈਗਾ ਕੈਂਸਰ ਹੋਣ ਦੇ ਚਾਂਸਸ ਘੱਟ ਨੇ, ਜੇ ਪੇਨ ਨਹੀਂ ਹੈਗਾ ਤਾਂ ਡੈਫੀਨੇਟਲੀ ਕੈਂਸਰ ਹੋਣ ਦੇ ਚਾਂਸਸ ਜ਼ਿਆਦਾ ਨੇ।
ਲੋਕਾਂ ਨੂੰ ਗਲਤ ਫਹਿਮੀਆਂ ਵੀ ਬਹੁਤ ਹੁੰਦੀਆਂ ਸਰ ਇਹਦੇ 'ਚ, ਕੀ ਕੀ ਹੋ ਮਤਲਬ ਕਹਿ ਦਿੰਦੇ, ਬਹੁਤ ਗੱਲਾਂ ਬਣਦੀਆਂ ਨੇ।
Definitely ma'am. ਅਸੀਂ ਜੇ ਗਲਤ ਫਹਿਮੀ ਦੀ ਗੱਲ ਕਰੀਏ ਤਾਂ ਲੋਕ ਸਾਡੇ ਕੋਲ ਪਹਿਲਾਂ ਇਹ ਕਹਿੰਦੇ ਨੇ, ਡਾਕਟਰ ਸਾਹਿਬ, ਜਿਵੇਂ ਪਹਿਲਾਂ ਵੀ ਕਿਹਾ ਹੈਗਾ ਕਿ ਗੰਢ 'ਚ ਕੋਈ ਤਕਲੀਫ ਨਹੀਂ ਹੈਗੀ, ਮੈਂ ਤਾਂ ਬਿਲਕੁਲ ਠੀਕ ਠਾਕ ਹੈਗੀ ਹਾਂ, ਮੈਨੂੰ ਕੈਂਸਰ ਕਿਵੇਂ ਹੋ ਗਿਆ?
ਹੂੰ
ਦੂਜੀ ਜਿਹੜੀ ਅਸੀਂ ਅਕਸਰ ਪੇਸ਼ੈਂਟ ਕਹਿੰਦੇ ਹਾਂ ਜੀ, ਮੈਂ ਵੀਹ ਸਾਲ ਦੀ ਕੁੜੀ ਹੈਗੀ ਹਾਂ, ਮੈਨੂੰ ਕੈਂਸਰ ਨਹੀਂ ਹੋ ਸਕਦਾ ਕਿਉਂਕਿ ਕੈਂਸਰ ਤਾਂ ਜਿਹੜੀ ਹੈਗੀਆਂ ਓਲਡ ਏਜ ਹੁੰਦਾ ਹੈਗਾ। ਤੀਸਰਾ ਆਉਂਦਾ ਜੀ, ਮੇਰੇ ਤਾਂ ਕੋਈ ਪਰਿਵਾਰ 'ਚ ਕੈਂਸਰ ਹੈ ਨਹੀਂਗਾ ਤਾਂ ਮੈਨੂੰ ਕੈਂਸਰ ਕਿਵੇਂ ਹੋ ਗਿਆ? ਜਿਹੜੇ ਪਰਿਵਾਰ ਵਾਲੇ ਕੈਂਸਰ ਨੇ, ਜਿਹੜੇ ਫੈਮਿਲੀ 'ਚ ਆਉਂਦੇ ਨੇ, ਉਹ ਸਿਰਫ ਪੰਜ ਪਰਸੈਂਟ ਨੇ। ਪਚਾਨਵੇਂ ਪਰਸੈਂਟ ਜਿਹੜੇ ਕੈਂਸਰ ਹੈਗੇ ਨੇ ਉਹ ਕੋਈ ਫੈਮਿਲੀ ਹਿਸਟਰੀ ਨਾਲ ਨਹੀਂ ਆਉਂਦੇ ਹੈਗੇ।
ਤੋ ਜਿਹੜੇ ਪਰਿਵਾਰ ਵਾਲੇ ਹੁੰਦੇ ਉਹ ਕਿਉਰ ਹੋ ਜਾਂਦੇ ਸਿਰਫ ਉਹ ਤਾਂ ਫਿਰ?
ਜਿਹੜੇ ਪਰਿਵਾਰ ਵਾਲੇ ਹੈਗੇ ਨੇ ਮੈਮ, ਜੇ ਸਾਡੇ ਕੋਲ ਪੇਸ਼ੈਂਟ ਸ਼ੁਰੂਆਤੀ ਸਟੇਜਿਸ ਦੇ ਵਿੱਚ ਆਉਂਦਾ ਹੈਗਾ, ਡੈਫੀਨੇਟਲੀ ਦੋਨੇ ਹੀ ਠੀਕ ਹੋ ਜਾਂਦੇ ਨੇ, ਚਾਹੇ ਉਹ ਪਰਿਵਾਰ ਦੇ ਥਰੂ ਆਏ ਹੋਣ ਜਾਂ ਉਹਨਾਂ ਨੇ ਆਪਣੇ ਲਾਈਫ ਸਟਾਈਲ ਨਾਲ ਐਕਵਾਇਰ ਕੀਤਾ ਹੋਵੇ।
ਹੂੰ
ਅਗੇਨ ਕੁਝ ਹੋਰ ਮਿਥਸ ਹੈਗੇ ਨੇ, ਕਈ ਕਹਿੰਦੇ ਨੇ ਅਸੀਂ ਅੰਡਰਵਾਇਰ ਬਰਾ ਪਾਉਂਦੇ ਹਾਂ ਤਾਂ ਬ੍ਰੈਸਟ ਕੈਂਸਰ ਹੋ ਸਕਦਾ।
ਹੂੰ ਬਿਲਕੁਲ।
ਇਹ ਗਲਤ ਹੈ। ਇਹ ਟਾਈਟ ਬਰਾ ਪਾਉਣ ਨਾਲ ਬ੍ਰੈਸਟ ਕੈਂਸਰ ਨਹੀਂ ਹੁੰਦਾ ਹੈਗਾ। ਕੁਝ ਕਹਿੰਦੇ ਨੇ ਕਿ ਅਸੀਂ ਜੇ ਸਾਨੂੰ ਕੈਂਸਰ ਹੋ ਗਿਆ ਸਾਨੂੰ ਖੰਡ ਛੱਡ ਦੇਣੀ ਚਾਹੀਦੀ ਹੈ, ਉਹ ਧਾਰਨਾ ਗਲਤ ਹੈ।
ਹੂੰ
ਕੋਈ ਉਹਨਾਂ ਨੂੰ ਡੇਅਰੀ ਪ੍ਰੋਡਕਟ ਬੰਦ ਕਰਨ ਦੀ ਜ਼ਰੂਰਤ ਨਹੀਂ ਹੈਗੀ। ਹਰ ਚੀਜ਼ ਖਾ ਸਕਦਾ patient in a limited quantity, ਕਿ ਜੇ ਤੁਸੀਂ ਨਾਰਮਲ ਖਾ ਰਹੇ ਹੋ ਤੁਹਾਨੂੰ ਸਾਰਾ ਕੁਝ ਖਾ ਸਕਦੇ ਹੋ। ਦੇਖੋ ਮੈਮ, ਜਿਹੜਾ ਤੁਹਾਡਾ ਸਵਾਲ ਹੈਗਾ ਕਿ ਜੀਨਸ ਵਾਲੇ ਜਿਹੜੇ ਹੈਗੇ ਨੇ ਉਹ ਠੀਕ ਹੋ ਜਾਂਦੇ ਨੇ, ਡੈਫੀਨੇਟਲੀ ਮੈਮ, ਜੇ ਸਾਡੇ ਕੋਲ ਪੇਸ਼ੈਂਟ ਸ਼ੁਰੂਆਤੀ ਸਟੇਜਿਸ ਦੇ ਵਿੱਚ ਆਉਂਦਾ ਹੈਗਾ ਤਾਂ ਦੋਨੇ ਤਰ੍ਹਾਂ ਦੇ ਹੀ ਕੈਂਸਰ ਠੀਕ ਹੋ ਜਾਂਦੇ ਨੇ। ਜਦੋਂ ਅਸੀਂ ਜੈਨੇਟਿਕ ਵਾਲਾ ਐਂਗਲ ਦੇਖਦੇ ਹੈਗੇ ਤਾਂ ਸਾਨੂੰ ਉਹਨਾਂ ਦੀ ਅੱਗੇ ਫੈਮਿਲੀ ਵੀ ਸਕਰੀਨ ਕਰਨੀ ਹੈਗੀ, ਜਿਵੇਂ ਮਦਰ ਹੈਗੀ ਆ, ਸਾਨੂੰ ਉਹਨਾਂ ਦੇ ਅੱਗੇ ਬੱਚੇ ਵੀ ਸਕਰੀਨ ਕਰਨੇ ਹੈਗੇ ਕਿ ਉਹਨਾਂ ਨੂੰ ਅਸੀਂ ਬਚਾ ਸਕੀਏ, ਐਟਲੀਸਟ ਅਰਲੀ ਪਤਾ ਕਰ ਸਕੀਏ, ਜਾਂ ਕੁਝ ਸਾਡੇ ਕੋਲ ਜਿਹੜੇ ਆਪਸ਼ਨਸ ਹੈਗੀਆਂ ਅਸੀਂ ਉਹਨੂੰ ਯੂਟੀਲਾਈਜ਼ ਕਰਕੇ ਜਿਹੜੀ ਉਹਨਾਂ ਦੀ ਅਗਲੀ ਫੈਮਿਲੀ ਹੈਗੀ ਆ ਉਹਨੂੰ ਅਸੀਂ ਠੀਕ ਰੱਖ ਸਕੀਏ।
ਹੂੰ ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਲੇਡੀਜ਼ ਨਹੀਂ ਦੱਸਦੀਆਂ, ਹਨਾ, ਵੀ ਲੇਡੀਜ਼ ਸਹੀ ਗੱਲ ਨਹੀਂ ਦੱਸਦੀ, ਕਿਉਂਕਿ ਕਈ ਵਾਰੀ ਆਪਾਂ ਨੂੰ, ਕਿਉਂਕਿ ਆਪਣੇ ਦਿਮਾਗ 'ਚ ਬੈਠੇ ਹੋਏ ਵੀ ਅਗਰ ਬ੍ਰੈਸਟ ਕੈਂਸਰ ਹੈ ਤਾਂ ਮਤਲਬ ਬ੍ਰੈਸਟ ਰਿਮੂਵ ਹੀ ਹੋਊਗੀ, ਇਸ ਕਰਕੇ ਵੀ ਕਈ ਵਾਰੀ ਲੇਡੀਜ਼ ਡਰ ਕੇ ਨਹੀਂ ਦੱਸ ਪਾਂ- ਅਹ ਦੱਸ ਸਕਦੀਆਂ। ਤੇ ਕੀ ਕਰ ਸਕਦੇ ਸਰ, ਬ੍ਰੈਸਟ ਕੈਂਸਰ ਦਾ ਇਲਾਜ ਸਿਰਫ ਬ੍ਰੈਸਟ ਰਿਮੂਵ ਕਰਨ ਹੋ ਹੋਣਾ ਹੀ ਆ?
ਦੇਖੋ ਮੈਮ, ਬ੍ਰੈਸਟ ਕੈਂਸਰ ਜਦੋਂ ਵੀ ਅਸੀਂ ਇਲਾਜ ਦੀ ਗੱਲ ਕਰਦੇ ਹਾਂ, ਹਮੇਸ਼ਾ ਅਸੀਂ ਉਹਨੂੰ ਟੇਲਰ ਕਰਦੇ ਹਾਂ ਕਿ ਸਾਡੇ ਕੋਲ ਪੇਸ਼ੈਂਟ ਕਿਹੜੀ ਸਟੇਜ ਦੇ ਵਿੱਚ ਆਇਆ ਹੈਗਾ। ਅਕਸਰ ਕੈਂਸਰ ਦੇ ਇਲਾਜ ਦੇ ਵਿੱਚ ਤਿੰਨ ਚਾਰ ਚੀਜ਼ਾਂ ਇੰਪੋਰਟੈਂਟ ਹੁੰਦੀਆਂ। ਪਹਿਲੀ ਹੁੰਦੀ ਹੈ ਸਰਜਰੀ, ਦੂਸਰੀ ਹੁੰਦੀ ਹੈ ਕੀਮੋ, ਤੀਸਰੀ ਹੁੰਦੀ ਹੈ ਰੇਡੀਏਸ਼ਨ ਥੈਰੇਪੀ, ਚੌਥੀ ਹੁੰਦੀ ਹੈ ਜਾਂ ਗੋਲੀਆਂ ਨਾਲ ਕੁਝ ਇਲਾਜ। ਇਹ ਤਿੰਨ ਚਾਰ ਟੈਕਨੀਕਸ ਹੁੰਦੀਆਂ ਹੈਗੀਆਂ। ਜੇ ਮੈਂ ਸਰਜਰੀ ਦੀ ਗੱਲ ਕਰਾਂ, ਸਰਜਰੀ ਦੇ ਵਿੱਚ ਅੱਜ ਦੀ ਡੇਟ 'ਚ ਬੜੀਆਂ ਰਿਸਰਚ ਹੋਈਆਂ ਵਰਲਡ ਓਵਰ, ਜਿੱਥੇ ਪ੍ਰੂਵ ਹੋਇਆ ਕਿ ਅਸੀਂ ਜੇ ਅਸੀਂ ਬ੍ਰੈਸਟ ਨੂੰ ਬਚਾ ਲਈਏ ਤਾਂ ਵੀ ਉਹਦੇ ਆਊਟਕਮ 'ਚ ਕੋਈ ਫਰਕ ਨਹੀਂ ਹੈਗਾ। ਤਾਂ ਅਸੀਂ ਪਿਛਲੇ ਦਸ ਪੰਦਰਾਂ ਸਾਲ ਤੋਂ ਅਸੀਂ ਪ੍ਰੈਕਟਿਸ ਕਰ ਰਹੇ ਹਾਂ ਕਿ ਜਿਹਦੇ ਵਿੱਚ ਅਸੀਂ ਬ੍ਰੈਸਟ ਨੂੰ ਬਚਾਉਂਦੇ ਹਾਂ, ਸਿਰਫ ਉਨੀ ਉਨੀ ਗੰਢ ਕੱਢਦੇ ਹਾਂ, ਉਹਨੂੰ ਪੂਰੀ ਛਾਤੀ ਨੂੰ ਨਹੀਂ ਕੱਢਦੇ ਹੈਗੇ। ਜੇ ਸਾਨੂੰ ਲੱਗਦਾ ਬ੍ਰੈਸਟ ਕੱਢਣ ਦੀ ਜ਼ਰੂਰਤ ਹੈਗੀ ਤਾਂ ਅਸੀਂ ਉਹਨੂੰ ਦੁਬਾਰਾ ਰੀਕਨਸਟਰਕਟ ਕਰਦੇ ਹੈਗੇ।
ਅੱਛਾ, ਐਦਾ ਐਦਾਂ ਦਾ ਇਲਾਜ ਵੀ ਹੈ?
ਡੈਫੀਨੇਟਲੀ ਮੈਮ, ਸਾਡੇ ਕੋਲ ਬਹੁਤ ਸਾਰੀ ਆਪਸ਼ਨ ਹੈਗੀਆਂ। ਅਸੀਂ ਇੰਪਲਾਂਟ ਯੂਜ਼ ਕਰ ਸਕਦੇ ਹਾਂ ਜਾਂ ਬਾਡੀ ਚੋਂ ਹੀ ਕੋਈ ਟਿਸ਼ੂ ਲੈ ਕੇ ਨਵਾਂ ਬਣਾ ਸਕਦੇ ਹੈਗੇ ਹਾਂ। ਇਦੋਂ ਉੱਪਰ ਉੱਠਦੇ ਹੋਏ ਮੈਮ, ਸਾਡੇ ਕੋਲ ਆਪਸ਼ਨ ਆਈ ਹੈ ਹੁਣ ਰੋਬੋਟਿਕ ਦੀ। ਰੋਬੋਟਿਕ ਦੇ ਨਾਲ ਵੀ ਅਸੀਂ ਬ੍ਰੈਸਟ ਨੂੰ ਅਸੀਂ ਸੇਵ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਅਸੀਂ ਬਾਹਰ ਵਾਲੀ ਜਿਹੜੀ ਇਹਦੀ ਸਕਿਨ ਹੈਗੀ ਆ, ਨਿਪਲ ਨੂੰ ਅਸੀਂ ਸੇਵ ਕਰਦੇ ਹਾਂ, ਜਿੱਥੇ ਜਿੱਥੇ ਕੈਂਸਰ ਹੈਗਾ ਉਹਨੂੰ ਕੱਢ ਦਿੰਦੇ ਹੈਗੇ ਆ। ਇਹ ਤਾਂ ਗੱਲ ਰਹੀ ਸਰਜਰੀ ਦੀ, ਜਿਹ 'ਚ ਅਸੀਂ ਪ੍ਰੀਸੀਜ਼ ਪ੍ਰੀਸਾਈਜ਼ ਹੋ ਗਏ ਹਾਂ ਬਹੁਤ ਜ਼ਿਆਦਾ। ਅਸੀਂ ਅਨਨੈਸੈਸਰੀ ਪੂਰੀ ਬ੍ਰੈਸਟ ਨਹੀਂ ਕੱਢਦੇ। ਪਹਿਲੀ ਕੋਸ਼ਿਸ਼ ਰਹਿੰਦੀ ਹੈ ਬਚਾ ਲਓ, ਸੈਕੰਡਲੀ ਕੋਸ਼ਿਸ਼ ਜੇ ਬਾਈ ਚਾਂਸ ਜ਼ਰੂਰਤ ਹੈਗੀ ਹੈ ਤਾਂ ਅਸੀਂ ਉਹਨੂੰ ਨਵਾਂ ਬਣਾਉਂਦੇ ਹੈਗੇ ਹਾਂ। ਸਿਮਿਲਰਲੀ ਕੀਮੋਥੈਰੇਪੀ ਦੇ ਵਿੱਚ ਵੀ ਬਹੁਤ ਸਾਰੀ ਨਵੀਆਂ ਦਵਾਈਆਂ ਆਈਆਂ, ਜਿਹਨੇ ਸਾਡਾ ਜਿਹੜਾ ਹੈਗਾ ਜਿਹੜਾ ਕਿਉਰ ਹੈਗਾ ਵਧਾਤਾ ਹੈਗਾ। ਰੇਡੀਏਸ਼ਨ ਅਗੇਨ ਬਹੁਤ ਪ੍ਰੀਸਾਈਜ਼ ਹੋ ਗਈ ਹੈ। ਕੁੱਲ ਮਿਲਾ ਕੇ ਜਿੰਨੀ ਵੀ ਅੱਜ ਦੀ ਡੇਟ 'ਚ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਬੈਠੇ ਹਾਂ ਤੇ ਸਾਡੇ ਕੋਲ ਇੰਨੀਆਂ ਨਵੀਆਂ ਐਡਵਾਂਸਮੈਂਟ ਆ ਗਈਆਂ ਹੈਗੀਆਂ। ਹਾਲਾਂਕਿ ਅਸੀਂ ਰੱਬ ਤੋਂ ਜਿਹੜੀ ਬਿਮਾਰੀ ਦਿੱਤੀ ਹੈ ਉਹਨੂੰ ਅਸੀਂ ਨਹੀਂ ਹਰਾ ਸਕਦੇ, ਬਟ ਮੈਜੋਰਿਟੀ ਆਫ ਕੇਸਿਸ ਦੇ ਵਿੱਚ ਅਸੀਂ ਉਹਨੂੰ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਪ- ਜਿਹੜਾ ਪੇਸ਼ੈਂਟ ਹੈਗਾ ਜੜ ਤੋਂ ਠੀਕ ਹੋ ਜਾਏ।
ਨਹੀਂ, ਅੱਛਾ ਸਰ, ਮਤਲਬ ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਵੀ ਜਿਹੜਾ ਕੈਂਸਰ ਹੁੰਦਾ ਹੈ ਤਾਂ ਇੱਕ ਵਾਰੀ ਆਪਾਂ ਉਹਦਾ ਇਲਾਜ ਟ੍ਰੀਟਮੈਂਟ ਕਰਵਾ ਲਿਆ, ਫਿਰ ਕੁਝ ਟਾਈਮ ਬਾਅਦ, ਕੁਝ ਸਾਲਾਂ ਬਾਅਦ ਵਾਪਸ ਹੋ ਜਾਂਦਾ ਹੈ, ਇੱਦਾਂ ਦਾ ਵੀ ਕੁਝ ਹੈਗਾ?
ਡਿਪੈਂਡ ਕਰਦਾ ਮੈਡਮ। ਅਗਰ ਸਾਡੇ ਕੋਲ ਅ- ਉਹੀ ਗੱਲ ਹੈ ਜਿਹੜੇ ਮੈਂ ਹੁਣ ਜਿਵੇਂ ਕਿਹਾ, ਨੱਬੇ ਪਰਸੈਂਟ ਪੇਸ਼ੈਂਟ ਸਟੇਜ ਇੱਕ 'ਚ ਠੀਕ ਹੁੰਦਾ, ਦਸ ਪਰਸੈਂਟ 'ਚ ਰਿਲੈਪਸ ਹੁੰਦਾ ਹੈਗਾ। ਉਹ ਡਿਪੈਂਡ ਕਰਦਾ ਕਿ ਟਿਊਮਰ ਦੀ ਵੈਰਾਈਟੀ ਕਿਹੜੀ ਹੈ, ਕਿ ਟਿਊਮਰ ਤੇਜ਼ੀ ਵਾਲਾ ਕੈਂਸਰ ਹੈ ਕਿ ਸਲੋ ਵਾਲਾ ਕੈਂਸਰ ਹੈ, ਜਾਂ ਕੋਈ ਹੋਰ ਉਹਨਾਂ 'ਚ ਰਿਸਕ ਫੈਕਟਰ ਤਾਂ ਨਹੀਂ ਹੈਗੇ। ਉਹਨਾਂ ਦਸ ਪਰਸੈਂਟ 'ਚ ਰਿਲੈਪਸ ਹੁੰਦਾ ਸਟੇਜ ਇੱਕ ਦੇ ਵਿੱਚ। ਸਟੇਜ ਤੀਜੇ ਦੇ ਵਿੱਚ ਅਗਰ ਮੈਂ ਗੱਲ ਕਰਾਂ, ਚਾਲੀ ਪਰਸੈਂਟ ਚ ਰਿਲੈਪਸ ਹੁੰਦਾ। ਤਾਂ ਅਸੀਂ ਅਗੇਨ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਪੇਸ਼ੈਂਟ ਸਟੇਜ ਪਹਿਲੀ ਚ ਆਉਣ। ਇਹਦੇ ਨਾਲ ਅਸੀਂ ਕਿਵੇਂ ਕਰ ਸਕਦੇ ਹਾਂ? ਪਹਿਲੀ ਸਟੇਜ ਚ ਆਉਣ ਵਾਸਤੇ ਅਵੇਅਰਨੈਸ ਕ੍ਰੀਏਟ ਕਰਨੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਹਨੂੰ ਬਾਰੇ ਜਾਗਰੂਕ ਕਰੀਏ ਕਿ ਜੇ ਕੋਈ ਤਕਲੀਫ ਹੈਗੀ ਹੈ, ਚਾਹੇ ਜਿੰਨੀ ਮਰਜ਼ੀ ਛੋਟੀ ਹੈਗੀ, ਜਿਵੇਂ ਤੁਸੀਂ ਕਿਹਾ ਸੀ ਕਿ ਸਾਨੂੰ ਦਰਦ ਹੁੰਦਾ ਹੈਗਾ, ਸਾਨੂੰ ਹਮੇਸ਼ਾ ਨਜ਼ਦੀਕੀ ਸਪੈਸ਼ਲਿਸਟ ਨੂੰ ਦਿਖਾਉਣਾ ਚਾਹੀਦਾ। ਜ਼ਰੂਰੀ ਨਹੀਂ ਕਿ ਉਹ ਕੈਂਸਰ ਹੋਵੇ, ਪਰ ਅਗਰ ਅਸੀਂ ਦਸਾਂ ਚੋਂ ਇੱਕ ਪੇਸ਼ੈਂਟ ਵੀ ਅਸੀਂ ਸ਼ੁਰੂਆਤੀ ਸਟੇਜ ਦੇ ਵਿੱਚ ਪਕੜ ਲਿਆ ਤਾਂ ਅਸੀਂ ਉਹਦਾ ਬਹੁਤ ਜ਼ਿਆਦਾ ਫਾਇਦਾ।
ਕਰ ਪਾਵਾਂਗੇ।
ਅ, ਘਰੇਲੂ ਨੁਕਸ ਨੁਸਖੇ ਵੀ ਯੂਜ਼ ਕੀਤੇ ਜਾ ਸਕਦੇ ਨੇ ਕੁਝ?
ਮੈਮ, ਦੇਖੋ, ਘਰੇਲੂ ਨੁਸਖਿਆਂ ਦੀ ਗੱਲ ਕਰਾਂ ਤਾਂ ਡੈਫੀਨੇਟਲੀ ਅਸੀਂ ਕੈਂਸਰ ਨੂੰ ਬਚਾਉਣ ਵਾਸਤੇ ਹਰ ਚੀਜ਼ ਆਂਦੀ ਆ ਲਾਈਫ ਸਟਾਈਲ ਦੇ ਨਾਲ। ਘਰੇਲੂ ਨੁਸਖੇ ਅਸੀਂ ਪਹਿਲਾਂ ਜਿਹੜਾ ਸਾਡਾ ਖਾਣ ਪੀਣ ਹੈਗਾ ਸੀ, ਘਰੇ ਰੋਟੀ ਖਾਂਦੇ ਸੀ, ਦਾਲ ਚਾਵਲ, ਜੋ ਵੀ ਦਾਲ ਰੋਟੀ ਅਸੀਂ ਖਾਣ ਵਾਲੇ, ਅਸੀਂ ਉਹੀ ਚੀਜ਼ਾਂ ਅਸੀਂ ਵਾਪਸ ਲੈ ਆਈਏ, ਘਰ ਦਾ ਕੰਮ ਖੁਦ ਕਰਨ ਲੱਗ ਜਾਈਏ। It's a part of exercise only ਕਿ ਅਸੀਂ ਬਾਡੀ ਨੂੰ ਕੰਮ ਲੈ ਰਹੇ ਹਾਂ ਬਾਡੀ ਤੋਂ, ਮਤਲਬ ਜਿੰਨਾ ਅਸੀਂ ਅੰਦਰ ਖਾ ਰਹੇ ਹਾਂ, ਓਨਾ ਅਸੀਂ ਯੂਟਿਲਾਈਜ਼ ਕਰ ਰਹੇ ਹਾਂ। ਇਹੀ ਸਾਡੇ ਪੁਰਾਣੇ ਬਜ਼ੁਰਗ ਕਰਦੇ ਸੀ। ਹੁਣ ਦੀ ਡੇਟ 'ਚ ਕੀ ਹੈਗਾ, ਅਸੀਂ ਸਾਰੇ ਜਿਹੜਾ ਸਾਡਾ ਲਾਈਫ ਸਟਾਈਲ ਹੈਗਾ, ਸਾਡਾ ਆਫਿਸ ਵਾਲਾ ਲਾਈਫ ਸਟਾਈਲ ਹੈਗਾ, ਅਸੀਂ ਸਾਰਾ ਦਿਨ ਕੁਰਸੀ ਤੇ ਡੈਸਕ ਜੌਬ ਕਰ ਰਹੇ ਹੈਗੇ ਆ, ਜਿਹੜਾ ਖਾ ਪੀ ਰਹੇ ਹਾਂ ਅਸੀਂ ਬਾਹਰੋਂ ਖਾ ਰਹੇ ਹਾਂ, ਤਾਂ ਜਿਹੜਾ ਜਿਹੜਾ ਕੈਲਰੀਜ਼ ਇਨ ਜਿਹੜਾ ਬੈਲੈਂਸ ਹੈਗਾ ਉਹ ਚੇਂਜ ਹੋ ਗਿਆ। ਵਰਕ ਪਲੇਸ ਸਟ੍ਰੈਸ ਜਾਂ ਹੋਰ ਬੜੇ ਸਟ੍ਰੈਸ ਨੇ, ਸਟ੍ਰੈਸ ਅਗੇਨ ਇੱਕ ਕਾਰਨ ਹੈਗਾ ਜਿਹੜੇ ਕੈਂਸਰ ਨੂੰ ਵਧਾ ਸਕਦਾ। ਤੇ ਘਰੇਲੂ ਨੁਸਖੇ ਜਿਹੜੇ ਹੈਗੇ ਨੇ, ਅਸੀਂ ਇੱਕ ਅਸੀਂ ਇੱਕ ਜਨਰੇਸ਼ਨ ਅਸੀਂ ਪਿੱਛੇ ਚੱਲ ਜਾਈਏ ਤਾਂ ਅਸੀਂ ਆਈ ਪਰਸਨਲੀ ਫੀਲ ਕਿ ਅਸੀਂ ਇਹਦੇ ਕੈਂਸਰ ਜਿਹੜਾ ਇੰਸੀਡੈਂਸ ਹੈਗਾ ਉਹ ਘਟਾ ਸਕਦੇ ਹੈਗੇ।
ਅ, ਜਿਹੜੀ ਤੁਸੀਂ ਸਰਜਰੀਜ਼ ਦੀ ਗੱਲ ਕਰ ਰਹੇ ਹੋ, ਤੇ ਉਹ ਸਰਜਰੀ ਤੋਂ ਬਾਅਦ ਜਿਹੜੀ ਲੇਡੀਜ਼ ਹੈ ਉਹ ਫੀਡ ਕਰਵਾ ਸਕਦੀ ਹੈ ਬੱਚੇ ਨੂੰ ਵਾਪਸ? ਕੀ?
ਮੈਮ, ਦੇਖੋ, ਜਿਹੜੀ ਸਰਜਰੀਜ਼ ਅਸੀਂ ਕਰਦੇ ਹਾਂ ਜਿਸ 'ਚ ਅਸੀਂ ਬ੍ਰੈਸਟ ਸੇਵ ਕਰਦੇ ਹਾਂ, ਡੈਫੀਨੇਟਲੀ ਉਹ 'ਚ ਇੱਕ ਜਦੋਂ ਪੇਸ਼ੈਂਟ ਠੀਕ ਹੋ ਜਾਂਦਾ ਤਾਂ ਉਹ ਆਪਣੀ ਬੇਬੀ ਨੂੰ ਫੀਡ ਕਰ ਸਕਦਾ ਹੈ।
ਬੇਬੀ ਨੂੰ ਤਾਂ ਕੋਈ ਇਫੈਕਟ ਨਹੀਂ ਪੈਂਦਾ?
ਬੇਬੀ ਨੂੰ ਕੈਂਸਰ ਇਦਾਂ ਦੀ ਬਿਮਾਰੀ ਨਹੀਂ ਹੈਗੀ ਕਿ ਜਿਹੜੇ ਇੱਕ ਤੋਂ ਦੂਜੇ ਨੂੰ ਟਰਾਂਸਮਿਟ ਹੁੰਦੀ ਹੈ। ਕੈਂਸਰ ਸੈਲਸ ਯੂਜੂਅਲੀ ਇਦਾਂ ਦੇ ਮਿਲਕ ਦੇ ਥਰੂ ਆਪਣੇ ਬੇਬੀ ਨੂੰ ਟਰਾਂਸਮਿਟ ਨਹੀਂ ਹੁੰਦੇ ਹੈਗੇ, ਤਾਂ ਮਦਰ ਜਿਹੜੀ ਹੈਗੀ ਆ ਉਹ ਆਪਣੇ ਬੇਬੀ ਨੂੰ ਫੀਡ ਕਰ ਸਕਦੀ ਹੈ।
ਤੇ ਸਰ, ਜਿਹੜੀ ਕੁੜੀਆਂ ਡਰਦੀਆਂ ਨੇ ਦੱਸਣ ਤੋਂ, ਜਿਹੜੀ ਲੇਡੀਜ਼ ਡਰਦੀਆਂ ਨੇ, ਕੀ ਤੁਸੀਂ ਉਹਨੂੰ ਕਹਿਣਾ ਚਾਹੋਗੇ ਕਿ?
ਮੈਮ, ਅਗਰ ਮੈਂ ਮੈਸੇਜ ਲਾਸਟ ਮੈਸੇਜ ਦੇਣਾ ਚਾਹਾਂ ਤਾਂ ਉਹ 'ਚ ਦੋ ਚੀਜ਼ਾਂ ਇੰਪੋਰਟੈਂਟ ਹੈਗੀਆਂ। ਪਹਿਲੀ ਚੀਜ਼ ਹੈਗੀ ਆ ਕਿ ਅਸੀਂ ਇਹਨੂੰ ਜਲਦੀ ਪਕੜੀਏ, ਦੂਸਰੀ ਹੈਗੀ ਆ ਅਸੀਂ ਇਹਨੂੰ ਇਹਦੇ ਜਿਹੜੇ ਇਨਸੀਡੈਂਸ ਹੈਗਾ ਉਹਨੂੰ ਘਟਾ ਪਾਈਏ। ਜਲਦੀ ਅਸੀਂ ਕਿਵੇਂ ਪਕੜ ਸਕਦੇ ਹਾਂ? ਉਹ 'ਚ ਕੁਝ ਤਰੀਕੇ ਹੈਗੇ ਨੇ। ਪਹਿਲੀ ਚੀਜ਼ ਕ੍ਰੀਏਟ ਅਵੇਅਰਨੈਸ, ਕਿ ਆਪਣੇ ਸਰਾਊਂਡਿੰਗ 'ਚ ਤੁਸੀਂ ਅਵੇਅਰਨੈਸ ਕ੍ਰੀਏਟ ਕਰੋ ਕਿ ਜੇ ਕੋਈ ਪ੍ਰੋਬਲਮ ਹੈਗੀ ਆ ਤਾਂ ਉਹਨੂੰ ਅੱਗੇ ਆਉਣਾ ਚਾਹੀਦਾ। ਦੂਸਰੀ ਹੈਗੀ ਆ ਸੈਲਫ ਬ੍ਰੈਸਟ ਐਗਜ਼ਾਮੀਨੇਸ਼ਨ, ਕਿ ਜਿਹੜੀ ਫੀਮੇਲ ਹੈਗੀ ਆ ਉਹਨਾਂ ਨੂੰ ਆਪਣੇ ਮਹੀਨੇ ਦੇ ਵਿੱਚ ਇੱਕ ਦਿਨ, ਜੇ ਉਹਨਾਂ ਨੂੰ ਪੀਰੀਅਡਸ ਆ ਰਹੇ ਨੇ ਤਾਂ ਜਦੋਂ ਉਹਨਾਂ ਦੇ ਪੀਰੀਅਡਸ ਖਤਮ ਹੁੰਦੇ ਨੇ, ਸ਼ਾਵਰ ਦੇ ਨੀਚੇ ਆਪਣੀ ਦੋਨੇ ਬ੍ਰੈਸਟ ਨੂੰ ਫੀਲ ਕਰਨਾ ਚਾਹੀਦਾ ਹੈਗਾ। ਜੇ ਕੋਈ ਗੰਢ ਆਉਂਦੀ ਹੈ ਜਾਂ ਕੁਝ ਵੀ ਹੋਰ ਉਹਨਾਂ ਨੂੰ ਅਬਨੋਰਮੈਲਿਟੀ ਦਿਖਦੀ ਹੈ, ਉਹਨਾਂ ਨੂੰ ਆਉਣਾ ਚਾਹੀਦਾ। ਇਹਨੂੰ ਅਸੀਂ ਕਹਿੰਦੇ ਹਾਂ ਸੈਲਫ ਬ੍ਰੈਸਟ ਐਗਜ਼ਾਮੀਨੇਸ਼ਨ, ਕਿ ਆਪਣੇ ਵਾਸਤੇ ਤੁਸੀਂ ਪੰਦਰਾਂ ਮਿੰਟ ਕੱਢ ਸਕਦੇ ਹੋ ਮਹੀਨੇ ਦੇ ਵਿੱਚ। ਥਰਡ ਆਂਦਾ, ਜੇ ਤੁਹਾਡੇ ਕੋਲ ਕੋਈ ਡਾਕਟਰ ਨੇੜੇ ਹੈਗਾ, ਜੇ ਤੁਹਾਨੂੰ ਤਕਲੀਫ ਹੈਗੀ, ਤੁਸੀਂ ਉਹਨੂੰ ਜਾ ਕੇ ਐਗਜ਼ਾਮਿਨ ਕਰਾਓ, ਉਹਨੂੰ ਅਸੀਂ ਕਹਿੰਦੇ ਹਾਂ ਕਲੀਨਿਕਲ ਬ੍ਰੈਸਟ ਐਗਜ਼ਾਮੀਨੇਸ਼ਨ। ਚੌਥੀ ਚੀਜ਼ ਹੈਗੀ ਆ ਮੈਮੋਗ੍ਰਾਫੀ। ਜੇ ਸਾਡੇ ਕੋਲ ਫੈਸਿਲਿਟੀਜ਼ ਹੈਗੀਆਂ, ਚਾਲੀ ਸਾਲ ਤੋਂ ਬਾਅਦ ਪੇਸ਼ੈਂਟ ਨੂੰ ਜੋ ਨਜ਼ਦੀਕੀ ਆਪਣੇ ਹਸਪੀਟਲ ਹੈਗੀ ਨਾ, ਉੱਥੇ ਜਾ ਕੇ ਸਾਲ 'ਚ ਇੱਕ ਵਾਰ ਮੈਮੋਗ੍ਰਾਫੀ ਕਰਾਉਣੀ ਚਾਹੀਦੀ ਹੈ। ਇਹ ਹੈਗੀ ਆ ਅਰਲੀ ਡਿਟੈਕਸ਼ਨ। ਸੈਕਿੰਡ ਆਂਦਾ ਪ੍ਰੀਵੈਂਸ਼ਨ, ਅਸੀਂ ਇਹਨੂੰ ਕਿਵੇਂ ਘਟਾ ਸਕਦੇ ਹਾਂ? ਉਹਦੇ 'ਚ ਸਾਡੇ ਕੋਲ ਆਪਸ਼ਨਸ ਹੈਗੀਆਂ ਲਾਈਫ ਸਟਾਈਲ, ਕਿ ਆਪਣਾ ਜਿਹੜਾ ਲਾਈਫ ਸਟਾਈਲ ਹੈਗਾ ਉਹ ਹੈਲਦੀ ਰੱਖੋ, ਐਕਸਰਸਾਈਜ਼ ਕਰੋ, ਜਿਹੜੇ ਫਰੂਟਸ ਐਂਡ ਵੈਜੀਟੇਬਲਸ ਲਓ, ਉਹਦੇ ਵਿੱਚ ਸਟ੍ਰੈਸ ਥੋੜ੍ਹਾ ਘਟਾਓ। ਜੇ ਕੋਈ ਡਰਿੰਕ ਜਾਂ ਸਮੋਕ ਕਰਦਾ ਹੈਗਾ, ਸਾਨੂੰ ਉਹਨੂੰ ਘਟਾਉਣਾ ਚਾਹੀਦਾ ਹੈਗਾ। ਇਹੀ ਕੁਝ ਚੀਜ਼ਾਂ ਹੈਗੀਆਂ ਜਿਹਦੇ ਨਾਲ ਅਸੀਂ ਇਹਨੂੰ ਘਟਾ ਸਕਦੇ ਹਾਂ ਜਾਂ ਅਰਲੀ ਡਿਟੈਕਟ ਕਰ ਸਕਦੇ ਹਾਂ।
ਸਰ, ਇੱਕ ਲਾਸਟ ਮੇਰਾ ਸਵਾਲ ਹੈ। ਕਈ ਵਾਰੀ ਡਾਕਟਰ ਵੀ ਇਸ ਚੀਜ਼ ਨੂੰ ਨਾਰਮਲ ਕਹਿ ਦਿੰਦੇ, ਜਿਵੇਂ ਆਪਾਂ ਛੋਟੇ ਡਾਕਟਰਾਂ ਕੋਲ ਚੱਲ ਜਾਂਦੇ, ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹ ਅੱਗੇ ਉਹ ਕਹਿ ਦਿੰਦੇ ਕਿ ਕੋਈ ਗੱਲ ਨਹੀਂ, ਨਾਰਮਲ ਹੈ, ਕੁਛ ਨਹੀਂ ਹੁੰਦਾ।
ਮੈਮ ਦੇਖੋ, ਜਿਹੜੀਆਂ ਗੰਢਾਂ ਹੈਗੀਆਂ, ਜਿਵੇਂ ਮੈਂ ਗੰਢ ਗੰਢ ਦੀ ਗੱਲ ਕੀਤੀ, ਜੇ ਸੌ ਮੈਂ ਪੇਸ਼ੈਂਟ ਦੇਖਦਾ ਵਿਦ ਲੰਪਸ ਜਾਂ ਗੰਢਾਂ ਦੇ, ਉਹਨਾਂ 'ਚੋਂ ਸਿਰਫ ਦਸਾਂ 'ਚ ਹੀ ਕੈਂਸਰ ਹੋਊਗਾ, ਨੱਬੇ ਜਿਹੜੀ ਗੰਢਾਂ ਹੈਗੀਆਂ ਉਹ ਸਿੰਪਲ ਗੰਢਾਂ ਹੋਣਗੀਆਂ।
ਹੂੰ
ਜਿਹੜੀ ਨੱਬੇ ਗੰਢਾਂ ਜਿਹੜੀ ਸਿੰਪਲ ਗੰਢਾਂ, ਸਾਨੂੰ ਉਹਦਾ ਕੋਈ ਕੰਸਰਨ ਨਹੀਂ ਹੈਗਾ, ਕਿਉਂਕਿ ਅੱਗੇ ਚੱਲ ਕੇ ਉਹ ਅਕਸਰ ਕੈਂਸਰ ਨਹੀਂ ਬਣਦੀਆਂ।
ਹੂੰ
ਜਿਹੜੇ ਦਸ ਗੰਢਾਂ ਹੈਗੀਆਂ, ਸਾਨੂੰ ਉਹਦੇ ਬਾਰੇ ਹੀ ਚਿੰਤਾ ਕਰਨੀ ਚਾਹੀਦੀ ਹੈ, ਬਟ ਉਹ ਐਜ਼ ਏ ਪੇਸ਼ੈਂਟ ਨਹੀਂ ਦੱਸ ਸਕਦਾ ਕਿ ਇਹ ਗੰਢ ਜਿਹੜੀ ਹੈਗੀ ਨਾਰਮਲ ਹੈਗੀ ਆ ਕਿ ਇਹ ਕੈਂਸਰ ਵਾਲੀ ਗੰਢ ਆ। ਉਹ ਇੱਕ ਐਕਸਪਰਟ ਹੀ ਦੱਸ ਸਕਦਾ ਹੈਗਾ।
ਹੂੰ
ਜ਼ਰੂਰੀ ਨਹੀਂ ਕਿ ਸਾਰੀ ਗੰਢਾਂ ਕੈਂਸਰ ਹੀ ਹੋਣ।
ਹੂੰ
ਅਗੇਨ ਮੈਂ ਇਹੀ ਕਹਿਣਾ ਚਾਹਾਂਗਾ, ਜੇ ਗੰਢ ਹੈਗੀ ਆ, ਐਜ਼ ਏ ਪੇਸ਼ੈਂਟ ਔਰ ਐਜ਼ ਏ ਪਰਸਨ ਤੁਹਾਨੂੰ ਨਹੀਂ ਪਤਾ ਹੋ ਸਕਦਾ ਕਿ ਉਹ ਗੰਢ ਕੈਂਸਰ ਵਾਲੀ ਹੈ ਜਾਂ ਨਾਨ ਕੈਂਸਰ ਵਾਲੀ ਹੈ। ਇਹ ਜਿਹੜਾ ਡਿਸੀਜਨ ਹੈਗਾ, ਸਾਨੂੰ ਐਕਸਪਰਟ ਦੇ ਉੱਪਰ ਛੱਡਣਾ ਚਾਹੀਦਾ ਹੈਗਾ ਕਿ ਕੀ ਉਹ ਸੋਚਦਾ ਤੇ ਸਾਨੂੰ ਅੱਗੇ ਕਿਵੇਂ ਟਰੀਟ ਕਰਨਾ ਹੈ।
ਬਿਲਕੁਲ। ਹੁਣ ਤੱਕ ਤੁਸੀਂ ਕਿੰਨੇ ਪੇਸ਼ੈਂਟਸ ਦੇਖ ਚੁੱਕੇ ਹੋ ਸਰ?
ਮੈਮ, ਐਗਜ਼ੈਕਟਲੀ ਜੇ ਨੰਬਰ ਤੁਸੀਂ ਮੇਰੇ ਤੋਂ ਪੁੱਛੋਗੇ, ਮੇਰੇ ਕੋਲ ਐਗਜ਼ੈਕਟਲੀ ਨੰਬਰ ਨਹੀਂ ਹੈਗਾ, ਬਟ ਅਸੀਂ ਅਕਸਰ ਮਹੀਨੇ ਦੇ ਵਿੱਚ ਸੌ ਪੇਸ਼ੈਂਟ ਦੇਖਦੇ ਹਾਂ ਕੈਂਸਰ ਦਾ ਜਿਹੜਾ ਕਿ ਇਸ ਚੀਜ਼ ਨਾਲ ਪੀੜਿਤ ਹੈ, ਤੇ ਨੰਬਰ ਇਹ ਵੱਧਦਾ ਹੀ ਜਾ ਰਿਹਾ ਹੈਗਾ ਕੈਂਸਰ ਦਾ ਅੰਕੜਾ। ਜੇ ਮੈਂ Punjab ਦੀ ਗੱਲ ਕਰਾਂ, ਡੈਫੀਨੇਟਲੀ Punjab 'ਚ ਕੁਛ ਏਰੀਆ ਹੈਗੇ ਨੇ ਜਿੱਥੋਂ ਮੈਂ ਵੀ ਬਿਲੋਂਗ ਕਰਦਾ, ਬਠਿੰਡਾ ਹੋ ਗਿਆ, ਮਾਨਸਾ, ਮੁਕਤਸਰ, ਇਹ ਅਸੀਂ ਇਹਨੂੰ ਕੈਂਸਰ ਬੈਲਟ ਕਹਿੰਦੇ ਹਾਂ, ਕਿਉਂਕਿ ਕੈਂਸਰ ਦਾ ਇੰਸੀਡੈਂਸ ਇੰਨਾ ਜ਼ਿਆਦਾ ਹੈਗਾ।
ਹੂੰ ਅੱਛਾ।
ਹੁਣ ਉਹ ਕੈਂਸਰ ਬੈਲਟ ਤੋਂ ਛੱਡ ਕੇ ਜਿਹੜਾ ਬਾਕੀ ਵੀ Punjab ਹੈਗਾ ਜਾਂ ਕੋਈ ਵੀ ਜਿਹੜੇ ਸਰਾਊਂਡਿੰਗ ਹਰਿਆਣਾ, ਹਿਮਾਚਲ, ਹਰ ਕਿਸੇ 'ਚ ਕੈਂਸਰ ਦਾ ਇੰਸੀਡੈਂਸ ਵੱਧ ਰਿਹਾ ਹੈਗਾ।
ਪੇਸ਼ੈਂਟਸ ਵਾਪਸ ਆਉਂਦੇ ਹੋਣੇ ਸਰਜਰੀ ਤੋਂ ਬਾਅਦ, ਕੀ ਰਿਸਪੌਂਸ ਮਿਲਦਾ ਸਰ ਉਹਨਾਂ ਦਾ?
ਮੈਮ ਦੇਖੋ, ਹਰ ਪੇਸ਼ੈਂਟ ਜਦੋਂ ਵੀ ਕੈਂਸਰ ਨਾਲ ਕੋਈ ਵੀ
ਫਾਈਟ ਕਰਦਾ ਹੈ।
ਹਾਂ ਫਾਈਟ ਕਰਦਾ ਹੈਗਾ, ਤਾਂ ਉਸ 'ਚ ਪੇਸ਼ੈਂਟ ਦਾ ਹੌਸਲਾ, ਪੇਸ਼ੈਂਟ ਦੀ will power ਅਤੇ ਉਹਦੀ ਫੈਮਿਲੀ ਸਪੋਰਟ, ਇਹ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਬਹੁਤ ਜ਼ਰੂਰੀ ਨੇ।
ਹੂੰ
ਜਦੋਂ ਪੇਸ਼ੈਂਟ ਕੋਈ ਵੀ ਇਲਾਜ ਕਰਾਉਂਦਾ ਸੀ, ਸਾਡਾ ਇੱਕੋ ਹੀ ਕੰਸਰਨ ਹੁੰਦਾ ਕਿ ਪੇਸ਼ੈਂਟ ਨੂੰ ਅਸੀਂ ਥੋੜ੍ਹਾ ਜਿਹਾ ਪੋਜ਼ੀਟਿਵ ਰੱਖੀਏ, ਕਿਉਂਕਿ ਜਿਹੜੀ ਬਿਮਾਰੀ ਆਉਣੀ ਆ ਤਾਂ ਆਉਣੀ ਆ, ਹੁਣ ਭਗਵਾਨ ਨੇ ਜਿਹੜੀ ਦੇਤੀ ਤਾਂ ਉਹਨੂੰ ਟਰੀਟ ਕਰਨਾ। ਅਗਰ ਪੇਸ਼ੈਂਟ ਦੀ will power ਅੱਛੀ ਹੈਗੀ ਆ, ਅੰਦਰੋਂ ਉਹਦੇ 'ਚ ਹੈਗਾ ਕਿ ਮੈਂ ਠੀਕ ਹੋਣਾ, ਤਾਂ ਉਹ ਠੀਕ ਹੋ ਜਾਊਗਾ। ਜੇ ਪੇਸ਼ੈਂਟ ਸ਼ੁਰੂ 'ਚ ਹੀ ਹੌਸਲਾ ਛੱਡ ਜਾਊਗਾ ਕਿ ਮੈਨੂੰ ਤਾਂ ਕੈਂਸਰ ਹੋ ਗਿਆ, ਇਹ ਤਾਂ ਡੈਥ ਸੈਂਟੈਂਸ ਹੈਗੇ, ਕੈਂਸਰ ਇੱਕ ਡੈਥ ਸੈਂਟੈਂਸ ਨਹੀਂ ਹੈਗੀ ਜੇ ਉਹਨੂੰ ਅਸੀਂ ਠੀਕ ਤਰੀਕੇ ਨਾਲ ਟਰੀਟ ਕਰੀਏ। ਜਿਨ੍ਹਾਂ ਦੀ ਅਸੀਂ ਬ੍ਰੈਸਟ ਸੇਵ ਕਰਦੇ ਹਾਂ, ਡੈਫੀਨੇਟਲੀ ਉਹ ਖੁਸ਼ ਹੁੰਦੇ ਨੇ ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਉਹਨਾਂ ਦੀ ਇੱਕ ਔਰਗਨ ਬਚ ਗਿਆ, ਕਿਉਂਕਿ ਫੀਮੇਲ ਵਾਸਤੇ ਇੱਕ ਬ੍ਰੈਸਟ ਇੱਕ ਇੰਪੋਰਟੈਂਟ ਔਰਗਨ ਹੈ।
ਹੂੰ ਬਿਲਕੁਲ। ਸਰ, ਇਹ ਕੋਸਟਲੀ ਵੀ ਸਰਜਰੀਜ਼ ਬਹੁਤ ਹੁੰਦੀ ਹੈ ਤੇ ਗਰੀਬ ਘਰ ਦੇ ਜਿਹੜੇ ਹੈਗੇ ਉਹ ਕਿਵੇਂ ਐਡਜਸਟ ਕਰਦੇ ਹੋਣੇ ਸਰ?
ਦੇਖੋ ਮੈਮ, ਕੈਂਸਰ ਦਾ ਜਿਹੜਾ ਇਲਾਜ ਹੈਗਾ, ਉਹ ਪਰਸਨਲੀ ਮੇਰੇ ਤੋਂ ਪੁੱਛੋਗੇ, ਡੈਫੀਨੇਟਲੀ ਉਹ ਥੋੜ੍ਹਾ ਜਿਹਾ ਇੱਕ ਮਹਿੰਗਾ ਇਲਾਜ ਹੈਗਾ, ਕਿਉਂਕਿ ਇਹ 'ਚ ਸਰਜਰੀ ਵੀ ਆਉਂਦੀ ਹੈ, ਇਹ 'ਚ ਕੀਮੋ ਵੀ ਲੱਗਦੀ ਹੈ, ਇਹ 'ਚ ਰੇਡੀਏਸ਼ਨ ਵੀ ਲੱਗਦੀ ਹੈ। ਉਸੇ ਤਰ੍ਹਾਂ ਹਰ ਪੇਸ਼ੈਂਟ ਗਰੀਬ ਨਹੀਂ ਹੁੰਦਾ, ਹਰ ਮਰੀਜ਼ ਅਮੀਰ ਨਹੀਂ ਹੁੰਦਾ। ਸਾਡੇ ਕੋਲ ਜਿਹੜਾ ਸਾਡਾ ਸੋਸ਼ਲ ਜਿੱਥੇ ਅਸੀਂ ਰਹਿੰਦੇ ਹੈਗੇ ਹਾਂ, ਹਰ ਤਰ੍ਹਾਂ ਦੇ ਸਾਨੂੰ ਲੋਕ ਮਿਲਦੇ ਨੇ।
ਹੂੰ ਹੂੰ
ਉਸੇ ਤਰ੍ਹਾਂ ਮੈਮ, ਸਾਡੇ ਕੋਲ ਸਰਕਾਰੀ ਹਸਪੀਟਲ ਵੀ ਹੈਗੇ ਨੇ, ਜਿਵੇਂ ਇੱਥੇ ਟਾਟਾ ਹਸਪੀਟਲ ਹੈਗਾ, ਪੀਜੀਆਈ ਹੈਗਾ, ਹੋਰ ਬੜੀਆਂ ਗਵਰਨਮੈਂਟ ਇੰਸਟੀਟਿਊਸ਼ਨਸ ਹੈਗੀਆਂ ਜਿੱਥੇ ਕਿ ਮਰੀਜ਼ਾਂ ਦਾ ਅੱਛੇ ਤੇ ਸਸਤੇ 'ਚ ਇਲਾਜ ਹੁੰਦਾ। ਡੈਫੀਨੇਟਲੀ ਸੇਮ ਟਾਈਮ ਤੇ ਸਾਡੇ ਕੋਲ ਫੋਰਟਿਸ, ਮੈਕਸ, ਹੋਰ ਅੱਛੇ ਹਸਪੀਟਲਸ ਹੈਗੇ ਨੇ ਜਿੱਥੇ ਕਿ ਤੁਹਾਡਾ ਪ੍ਰੀਮੀਅਮ ਇਲਾਜ ਹੁੰਦਾ, ਬਟ ਹਾਂ, definitely comes with a cost. ਤਾਂ ਹਰ ਤਰ੍ਹਾਂ ਦੀ ਆਪਸ਼ਨਸ ਪੇਸ਼ੈਂਟਸ ਕੋਲ ਹੈਗੀ ਹੈ। ਗਵਰਨਮੈਂਟ ਨੇ ਸਾਨੂੰ ਸਹੂਲਤਾਂ ਦਿੱਤੀਆਂ ਹੋਈਆਂ ਜਿਹਦੇ ਨਾਲ ਇਹ ਇਲਾਜ ਹੋ ਸਕਦਾ। ਡੈਫੀਨੇਟਲੀ ਇਲਾਜ ਮਹਿੰਗਾ, ਬਟ ਮੈਜੋਰਿਟੀ ਪੇਸ਼ੈਂਟ ਕਿਤੇ ਨਾ ਕਿਸੇ ਸਕੀਮ ਦੇ ਅੰਡਰ ਆ ਕੇ ਇਹ ਇਲਾਜ ਕਰਵਾ ਲੈਂਦੇ।
ਸਰ, ਇੱਕ ਕੀਮੋ ਦੀ ਤੁਸੀਂ ਗੱਲ ਕਰ ਰਹੇ ਹੋ, ਕੀਮੋ ਲਈ ਵੀ ਲੋਕਾਂ ਦੇ ਮਨ 'ਚ ਰਹਿੰਦਾ ਕਿ ਬਹੁਤ ਪੇਨਫੁਲ ਹੁੰਦੀ ਹੈ।
ਦੇਖੋ ਮੈਮ, ਕੈਂਸਰ ਦਾ ਇਲਾਜ ਜੇ ਅਕਸਰ ਮੈਂ ਗੱਲ ਕਰਾਂ ਨਾ, ਜਦੋਂ ਵੀ ਅਸੀਂ ਕੋਈ ਇਲਾਜ ਕਰਦੇ ਹਾਂ ਤਾਂ ਹਰ ਚੀਜ਼ ਦਾ ਕੁਝ ਫਾਇਦਾ, ਹਰ ਚੀਜ਼ ਦਾ ਕੁਝ ਨੁਕਸਾਨ ਹੈ। ਅਸੀਂ ਇਹ ਪੇਸ਼ੈਂਟ ਨੂੰ ਇਹੀ ਕਹਿੰਦੇ ਹਾਂ ਕਿ ਇਹ ਜਿਹੜਾ ਛੇ ਮਹੀਨਿਆਂ ਦਾ ਟਾਈਮ ਹੈਗਾ, ਥੋੜਾ ਜਿਹਾ ਕਸ਼ਟ ਵਾਲਾ ਟਾਈਮ ਹੈਗਾ, ਪਰ ਜਦੋਂ ਅਸੀਂ ਕਸ਼ਟ ਨਹੀਂ ਝੱਲਾਂਗੇ ਤਾਂ ਅੱਗੇ ਚੱਲ ਕੇ ਸੁੱਖ ਵੀ ਨਹੀਂ ਮਿਲਣਾ ਹੈਗਾ।
ਬਿਲਕੁਲ।
ਜਿਵੇਂ ਅਸੀਂ ਪੜ੍ਹਦੇ ਹਾਂ, ਜਦੋਂ ਸ਼ੁਰੂ ਬੱਚੇ ਹੁੰਦੇ ਆ ਤਾਂ ਸਾਡੇ ਪੇਰੈਂਟਸ ਕਹਿੰਦੇ, ਬੇਟਾ ਪੜ੍ਹ ਲਓ, ਹੁਣ ਪੜ੍ਹੋਗੇ ਤਾਂ ਹੀ ਅੱਗੇ ਚੱਲ ਕੇ ਕੱਲ੍ਹ ਨੂੰ ਜ਼ਿੰਦਗੀ ਸੌਖੀ ਹੋਊਗੀ। ਸੇਮ ਚੀਜ਼ ਹੈ, ਜੇ ਕੈਂਸਰ ਹੋ ਗਿਆ, ਕੁਝ ਟਾਈਮ ਸਾਨੂੰ ਕਸ਼ਟ ਜ਼ਰੂਰ ਝੱਲਣਾ ਪੈਂਦਾ। ਉਸ ਤੋਂ ਬਾਅਦ ਪੇਸ਼ੈਂਟ ਕਹਿੰਦਾ, ਜੀ ਮੈਂ ਹੁਣ ਬਿਲਕੁਲ ਠੀਕ ਹਾਂ, ਹੁਣ ਮੈਂ ਮੇਰੀ ਨਾਰਮਲ ਲਾਈਫ ਹੈ। ਤਾਂ ਇੱਕ ਜਿਹੜੀ ਇਹ ਮਿਸਕਨਸੈਪਸ਼ਨ ਹੈਗੀ ਕਿ ਕੀਮੋ ਮੁਸ਼ਕਿਲ ਹੈਗੀ ਆ, ਹਰ ਚੀਜ਼ ਮੁਸ਼ਕਿਲ ਹੈਗੀ ਹੈ, ਪਰ ਜਿਹੜਾ ਪ੍ਰੋਪਰ ਇਲਾਜ ਹੈਗਾ ਉਹ ਸਾਨੂੰ ਕਰਨਾ ਚਾਹੀਦਾ।
ਰਿਕਵਰੀ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਰਿਕਵਰੀ ਅਗੇਨ ਉਹ ਡਿਪੈਂਡ ਕਰਦਾ ਕਿ ਪੇਸ਼ੈਂਟ ਸਾਡੇ ਕੋਲ ਕਿਹੜੀ ਸਟੇਜ ਦੇ ਵਿੱਚ ਆਇਆ, Patient ਕਿੰਨੀ ਏਜ ਦਾ, ਪੇਸ਼ੈਂਟ ਦੀ ਅੰਦਰੋਂ will power ਕਿੰਨੀ ਹੈ।
Okay.
ਕਈ Patient ਤਾਂ ਕਹਿੰਦੇ ਜੀ ਮੈਂ ਤਾਂ ਬਿਲਕੁਲ ਠੀਕ ਹੈ, ਮੈਨੂੰ ਤਾਂ ਕੁਝ ਹੋਇਆ ਹੀ ਨਹੀਂ।
Okay.
ਕਈ ਪੇਸ਼ੈਂਟ ਬਿਲਕੁਲ ਬੈੱਡ ਤੇ ਆ ਜਾਂਦੇ ਨੇ। ਡਿਪੈਂਡ ਕਰਦਾ ਅਗੇਨ ਕਿ ਉਹਦੀ ਮੋਰਲ ਸਪੋਰਟ ਕੀ ਹੈ, ਪੇਸ਼ੈਂਟ ਦੀ will power ਕੀ ਹੈ।
ਮਤਲਬ ਦਿਮਾਗ ਵਾਲੀ ਬਿਮਾਰੀ ਇਹ ਵੀ।
ਬਿਲਕੁਲ, ਇਹ ਫਿਜ਼ੀਕਲ ਸਟ੍ਰੈਸ ਜ਼ਰੂਰ ਹੈਗਾ, ਪਰ ਫਿਜ਼ੀਕਲ ਨਾਲੋਂ ਮੈਂ ਮੇਰੇ ਤੋਂ ਪੁੱਛੋਗੇ, this is all in a mental. ਦਿਮਾਗ 'ਚ ਕੀ ਚੱਲ ਰਿਹਾ ਮਰੀਜ਼ ਦੇ, ਉਹਦੇ ਉੱਪਰ ਸਾਰੀ ਚੀਜ਼ਾਂ ਡਿਪੈਂਡ ਕਰਦੀਆਂ।
ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਇਹ ਸੀਗੇ ਆਪਣੇ ਨਾਲ ਡਾਕਟਰ ਨਵਲ ਬੰਸਲ, ਜਿਨ੍ਹਾਂ ਨੇ ਬਹੁਤ ਸਾਰੀ ਜਾਣਕਾਰੀ ਦਿੱਤੀ, ਬ੍ਰੈਸਟ ਕੈਂਸਰ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਇਹ ਵੀ ਦੱਸਿਆ। ਤੁਹਾਨੂੰ ਅੱਜ ਜਾਣਕਾਰੀ ਕਿਵੇਂ ਲੱਗੀ ਤੇ ਇਹੋ ਜਿਹੀ ਜਾਣਕਾਰੀ ਤੁਹਾਡੇ ਤੁਹਾਨੂੰ ਹੋਰ ਵੀ ਦਿੰਦੇ ਰਵਾਂਗੇ। ਤਦ ਤੱਕ ਲਈ ਧੰਨਵਾਦ।
ਧੰਨਵਾਦ।